ਦੇਸ਼ ਵਿਦੇਸ਼ ਵਿੱਚ ਬੈਠ ਕੇ DD PUNJABI ਦੇਖ ਰਹੇ ਦਰਸ਼ਕਾਂ ਦਾ ਬਹੁਤ ਹੀ ਨਿੱਘਾ ਸਵਾਗਤ ਹੈ। ਪਿਆਰੇ ਦਰਸ਼ਕੋ, ਤੁਸੀਂ ਹਿੰਦੀ ਦਾ ਇੱਕ ਬਹੁਤ ਹੀ ਪ੍ਰਸਿੱਧ ਗੀਤ ਜ਼ਰੂਰ ਸੁਣਿਆ ਹੋਵੇਗਾ, ਜ਼ਿੰਦਗੀ ਇੱਕ ਸਫ਼ਰ ਹੈ ਸੁਹਾਣਾ। ਜ਼ਿੰਦਗੀ ਦੇ ਸਫ਼ਰ ਦੇ ਵਿੱਚ ਬਹੁਤ ਸਾਰੀਆਂ ਹੋਰ ਚੀਜ਼ਾਂ ਦੇ ਨਾਲ ਨਾਲ ਅਸੀਂ ਕਈ ਤਰ੍ਹਾਂ ਦਾ ਸਫ਼ਰ ਕਰਦੇ ਹਾਂ, ਜਿਹਦੇ ਵਿੱਚ ਸੜਕੀ ਸਫ਼ਰ ਹੈ, ਰੇਲ ਆਵਾਜਾਈ ਹੈ, ਹਵਾਈ ਸਫ਼ਰ ਕਰਦੇ ਹਾਂ, ਵੱਖ-ਵੱਖ ਤਰ੍ਹਾਂ ਦੇ ਸਫ਼ਰ ਜ਼ਿੰਦਗੀ 'ਚ ਕਰਦੇ ਹਾਂ। ਤਾਂ ਇਹ ਸਫ਼ਰ ਸੁਹਾਣਾ ਹੁੰਦਾ ਹੈ ਜੇ ਸੜਕਾਂ, ਰੇਲ ਮਾਰਗ ਔਰ ਸਾਰੇ ਜਿਹੜੇ ਯਾਤਾਯਾਤ ਦੇ ਸਾਧਨ ਹੈ ਉਹ ਚੰਗੀ ਹਾਲਤ ਵਿੱਚ ਹੋਣ। ਕੇਂਦਰੀ ਸਰਕਾਰ ਦੀ ਕੈਬਨਿਟ ਮੀਟਿੰਗ ਹੋਈ ਹੈ ਕੱਲ, ਔਰ ਤੁਸੀਂ ਜਾਣਦੇ ਹੋਵੋਗੇ ਕਿ ਕੱਲ ਪੰਜਾਬ ਨੂੰ ਸੜਕਾਂ ਦਾ ਇੱਕ ਤੋਹਫਾ ਜਿਹੜਾ ਆ ਉਹ ਕੇਂਦਰ ਸਰਕਾਰ ਵੱਲੋਂ ਦਿੱਤਾ ਗਿਆ ਹੈ, ਜ਼ੀਰਕਪੁਰ ਬਾਈਪਾਸ ਹਾਈਵੇ, ਜਿਹੜਾ ਕਿ ਲਗਭਗ 19 ਕਿਲੋਮੀਟਰ ਦੇ ਕਰੀਬ ਹੈ ਔਰ ਜ਼ੀਰਕਪੁਰ ਔਰ ਪੰਚਕੂਲਾ ਵਗੈਰਾ ਜਿਹੜਾ ਸ਼ਹਿਰਾਂ ਉਹਨਾਂ ਨੂੰ ਜੋੜਦਾ ਹੋਇਆ ਹਿਮਾਚਲ ਨੂੰ ਦਿੱਲੀ ਦੇ ਨਾਲ ਜੋੜੇਗਾ। ਇਹ ਪ੍ਰੋਜੈਕਟ ਭਾਰਤਮਾਲਾ ਪ੍ਰੋਜੈਕਟ ਦੇ ਅੰਡਰ ਆ ਰਿਹਾ। ਹੋਰ ਵੀ ਬਹੁਤ ਸਾਰੇ ਪ੍ਰੋਜੈਕਟਾਂ ਦੀ ਗੱਲ ਅਸੀਂ ਕਰਨੀ ਹੈ। ਜਦੋਂ ਇਹ ਪ੍ਰੋਜੈਕਟ ਕੇਂਦਰ ਸਰਕਾਰ ਵੱਲੋਂ ਪੰਜਾਬ ਨੂੰ ਦਿੱਤੇ ਜਾਂਦੇ ਆ, ਬਾਕੀ ਸਟੇਟਾਂ ਨੂੰ ਦਿੱਤੇ ਜਾਂਦੇ ਆ, ਉਹਦੇ ਬਹੁਤ ਸਾਰੇ ਜਿਹੜੇ ਫਾਇਦੇ ਆ, ਲਾਭ ਹੈ, ਸਾਨੂੰ ਨਜ਼ਰ ਆਉਂਦੇ ਆ। ਅੱਜ ਅਸੀਂ ਇਸੇ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ ਕਿ ਪੰਜਾਬ ਨੂੰ ਕੇਂਦਰ ਸਰਕਾਰ ਵੱਲੋਂ ਜਿਹੜਾ ਸੜਕਾਂ ਦਾ ਤੋਹਫਾ ਦਿੱਤਾ ਗਿਆ, ਉਹਦੇ ਵਿੱਚ ਸਾਡਾ ਹਿੱਸਾ ਕੀ ਹੈ ਔਰ ਉਹਦੇ ਕੀ ਕੀ ਫਾਇਦੇ ਜਿਹੜੇ ਆ ਪੰਜਾਬ ਸਰਕਾਰ ਨੂੰ ਮਿਲਣ ਵਾਲੇ ਆ, ਪੰਜਾਬ ਸੂਬੇ ਨੂੰ ਮਿਲਣ ਵਾਲੇ ਆ। ਮੇਰੇ ਨਾਲ ਇਸ ਵਿਸ਼ੇ ਤੇ ਗੱਲਬਾਤ ਕਰਨ ਵਾਸਤੇ ਬਿਲਕੁਲ ਨਾਲ ਬੈਠੇ ਨੇ ਅਮਿਤ ਸ਼ਰਮਾ ਜੀ, ਰੈਜ਼ੀਡੈਂਟ ਐਡੀਟਰ ਨੇ ਜੀ ਦੈਨਿਕ ਜਾਗਰਣ ਦੇ, ਲੰਬਾ ਤਜਰਬਾ ਹੈ। ਗੱਲਬਾਤ ਕਰਾਂਗੇ ਇਹਨਾਂ ਨਾਲ, ਅਮਿਤ ਜੀ ਦੇ ਤਜਰਬਿਆਂ ਤੋਂ ਜਾਣਾਂਗੇ ਅਸੀਂ, ਇਹਨਾਂ ਦੀ ਜਾਣਕਾਰੀ ਦਾ ਫਾਇਦਾ ਲਵਾਂਗੇ। ਸਵਾਗਤ ਹੈ ਜੀ ਤੁਹਾਡਾ ਪ੍ਰੋਗਰਾਮ ਵਿੱਚ। ਜਿਹੜੇ ਦੂਸਰਾ ਚਿਹਰਾ ਤੁਹਾਨੂੰ ਦਿਖਾਉਣ ਜਾ ਰਹੇ ਜੀ, ਉਹ ਹੈ ਜੀ ਰਜੀਵ ਭਾਸਕਰ ਜੀ, ਸੀਨੀਅਰ ਪੱਤਰਕਾਰ ਨੇ। ਬਹੁਤ ਵਾਰ ਤੁਸੀਂ ਇਸ ਮੰਚ ਤੋਂ ਉਹਨਾਂ ਨੂੰ ਮਿਲਦੇ ਆ, ਬਾਖੂਬੀ ਗੱਲਬਾਤ ਕਰਦੇ ਨੇ ਔਰ ਡੂੰਘੀ ਸੂਝ ਰੱਖਦੇ ਆ ਰਾਜਨੀਤਿਕ ਮਸਲਿਆਂ ਦੀ। ਭਾਸਕਰ ਜੀ, ਤੁਹਾਡਾ ਵੀ ਸਵਾਗਤ ਹੈ।
ਧੰਨਵਾਦ ਜੀ।
ਮੈਂ ਪ੍ਰੋਗਰਾਮ ਨੂੰ ਅੱਗੇ ਲੈ ਕੇ ਜਾਵਾਂ ਇਸ ਤੋਂ ਪਹਿਲਾਂ ਮੈਂ ਚਾਹੁੰਦਾ ਕਿ ਜਿਹੜਾ ਕੱਲ ਕੇਂਦਰੀ ਕੈਬਨਿਟ ਦੇ ਫੈਸਲੇ ਹੋਏ ਆ, ਉਹਦੇ ਬਾਰੇ ਕੇਂਦਰੀ ਸੂਚਨਾ ਤੇ ਪ੍ਰਸਾਰਣ ਮੰਤਰੀ ਅਸ਼ਵਨੀ ਵੈਸ਼ਨਵ ਜੀ ਨੇ, ਉਹਨਾਂ ਨੇ ਇੱਕ ਬਿਆਨ ਦਿੱਤਾ ਹੈ, ਉਹਦੇ ਬਾਰੇ ਜਾਣਕਾਰੀ ਲਵਾਂਗੇ ਕਿ ਕੀ ਕੀ ਔਰ ਕਿਹੜਾ ਕਿਹੜਾ ਪ੍ਰੋਜੈਕਟ ਕਿੰਨਾ ਜਿਹੜਾ ਹੈ ਉਹ ਮਿਲਿਆ। ਆਓ ਦੇਖਦੇ ਹਾਂ ਛੋਟੀ ਜਿਹੀ ਇੱਕ ਬਾਈਟ।
जीरकपुर बाईपास। अगर आप चंडीगढ़ को ध्यान में दें तो चंडीगढ़ के पास में बहुत ही प्लान्ड वे में पंचकुला, मोहाली, मोहाली डिस्ट्रिक्ट में पंचकुला और जीरकपुर दो बड़े शहर बसाए गए हैं जो कि प्लान्ड सैटेलाइट टाउन्स हैं।
जीरकपुर बेसिकली दो नेशनल हाईवेज के इंटरसेक्शन पर स्थित है। इन दोनों सेक्शंस के, इन दोनों हाईवेज के इंटरसेक्शन पे होने के कारण जीरकपुर के अंदर से ट्रैफिक का हमेशा एक चैलेंज रहता है, ट्रैफिक कंजेशन रहता है। तो पूरे चंडीगढ़, जीरकपुर, पंचकुला को लेके एक रिंग रोड जैसा कॉन्सेप्ट बना है। उसका ये पहला प्रोजेक्ट है जो कि 6 लेन जीरकपुर बाईपास प्रोजेक्ट है। 1878 करोड़ रुपीस का है, करीब 19 किलोमीटर्स का है, 19.2 किलोमीटर्स, और इसको पीपीपी में हाइब्रिड एनुइटी मोड पे बनाया जाएगा। इस प्रोजेक्ट का एक और बेनिफिट मिलेगा, हिमाचल का जो ट्रैफिक है उस ट्रैफिक को इमीडिएटली ये प्रोजेक्ट माने शहर के अंदर जाने के बजाय बाईपास से ही आप हिमाचल की तरफ जा सकते हो। बहुत ही इंपॉर्टेंट प्रोजेक्ट है। कंप्लीट इस एरिया का डीकंजेशन होगा, चंडीगढ़, जीरकपुर, पंचकुला का डीकंजेशन इससे होगा और हाईली अर्बनाइज्ड एरियाज हैं, इसमें से पास होना आसान होगा।
ਤੁਸੀਂ ਸੁਣ ਰਹੇ ਸੀ ਅਸ਼ਵਨੀ ਵੈਸ਼ਨਵ ਜੀ ਨੂੰ, ਜਿਹੜੇ ਕਿ ਕੱਲ ਜਿਹੜੀ ਮੀਟਿੰਗ ਹੋਈ ਆ ਉਹ 'ਚ ਜੋ ਫੈਸਲੇ ਕੀਤੇ ਗਏ ਆ ਉਹਨਾਂ ਦੇ ਬਾਰੇ 'ਚ ਡਿਟੇਲ ਦੇ ਰਹੇ ਸੀ। ਅਸੀਂ ਪ੍ਰੋਗਰਾਮ ਨੂੰ ਸ਼ੁਰੂ ਕਰਦੇ ਹਾਂ ਜੀ। ਮੈਂ ਜਾਵਾਂਗਾ ਅਮਿਤ ਜੀ ਵੱਲ ਔਰ ਸਭ ਤੋਂ ਪਹਿਲਾਂ ਅਮਿਤ ਜੀ, ਤੁਹਾਨੂੰ ਇਹ ਜਾਣਨਾ ਚਾਹੁੰਦਾ ਮੈਂ ਤੁਹਾਡੇ ਕੋਲੋਂ ਕਿ ਮਨੁੱਖੀ ਜੀਵਨ ਦੇ ਵਿੱਚ ਸੜਕਾਂ ਦਾ ਬਹੁਤ ਨੇੜੇ ਦਾ ਸੰਬੰਧ ਹੈ। ਇੱਥੇ ਜਰਾ ਝਾਤ ਪਾਓਗੇ, ਜੇ ਸੜਕਾਂ ਚੰਗੀਆਂ ਹੋਣ ਤਾਂ ਫਿਰ ਬੰਦਾ ਕਿੱਦਾਂ ਗੱਡੀ ਮੇਲਦੀ ਜਾਂਦੀ ਹੈ, ਤਾਂ ਉਹਦੇ ਬਾਰੇ ਚਾਹੁੰਦਾ ਤੁਹਾਡੀ ਇੱਕ।
ਜੀ ਬਿਲਕੁਲ, ਸੜਕਾਂ ਦਾ ਜੇ ਇਹਨੂੰ ਆਪਾਂ ਬਹੁਤ ਨਟਸ਼ਲ ਸਮਝੀਏ, ਪੰਜਾਬ 'ਚ ਸੜਕਾਂ ਦਾ ਨੈਟਵਰਕ ਮੈਂ ਦੇਖਦਾ ਆਇਆ ਕਈ ਕਈ ਸਾਲਾਂ ਤੋਂ ਬਹੁਤ ਅੱਛਾ ਹੈ, ਨੈਟਵਰਕ ਹਰ ਵੱਧਦਾ ਜਾਂਦਾ ਹੈ ਔਰ ਸੜਕ ਦੀ ਅਹਿਮੀਅਤ, ਪਰ ਲੋਕ ਕਈ ਵਾਰ ਉਸ ਅਹਿਮੀਅਤ ਨੂੰ ਸਮਝਦੇ ਨਹੀਂ।
ਜੀ। ਹੂੰ
ਜੇ ਇਹ ਸਮਝ ਜਿਹੜੀ ਹੁਣ ਆਈ ਹੈ, ਜੇ ਅਸੀਂ ਹਾਲੀਆ ਦਿਨਾਂ ਜਿਹੜੇ ਵੀ ਪੰਜਾਬ ਆਏ ਨੇ ਔਰ ਜਿਹੜੇ ਪੰਜਾਬ ਤੋਂ ਬਾਹਰ ਗਏ ਨੇ, ਚਾਹੇ ਦਿੱਲੀ ਜਾ ਰਹੇ ਨੇ, ਜਦੋਂ ਦਾ ਸ਼ੰਭੂ ਬਾਰਡਰ ਬੰਦ ਹੋਇਆ ਉਦੋਂ ਦੀ ਲੋਕਾਂ ਨੂੰ ਉਸ ਸੜਕਾਂ ਦੀ ਮੈਂ ਕਹਿੰਦਾ ਕਿ ਅਹਿਮੀਅਤ ਪਤਾ ਲੱਗੀ।
ਜੀ।
ਜਦੋਂ ਉਹ ਵਿੱਚੋਂ ਵਿੱਚੋਂ ਰਸਤੇ ਕੱਢ ਕੱਢ ਕੇ ਜਾਂਦੇ ਸੀ ਤਾਂ ਪਤਾ ਲੱਗਦਾ ਸੀ ਕਿ ਸੜਕ ਦੀ ਅਹਿਮੀਅਤ ਕੀ ਹੁੰਦੀ, ਇੱਕ ਨੈਸ਼ਨਲ ਹਾਈਵੇ ਦੀ, ਇੱਕ ਸਟੇਟ ਹਾਈਵੇ ਜਿਹੜੇ ਪੱਕੇ ਹੁੰਦੇ ਨੇ ਉਹਨਾਂ ਦੀ ਅਹਿਮੀਅਤ ਕਿੱਥੋਂ ਹੁੰਦੀ ਹੈ।
ਹੂੰ
ਸੋ ਉਹ ਜਦੋਂ ਸਫ਼ਰ ਦਿੱਲੀ ਜਾਣ ਦਾ ਸਫ਼ਰ ਜਿਹੜਾ ਪੰਜਾਬ ਤੋਂ ਸੀਗਾ, ਚਾਹੇ ਅੰਮ੍ਰਿਤਸਰੋਂ ਚੱਲੇ, ਚਾਹੇ ਜਲੰਧਰੋਂ ਚੱਲੇ, ਚਾਹੇ ਲੁਧਿਆਣੋਂ ਚੱਲੇ, ਜਿੱਥੋਂ ਮਰਜ਼ੀ ਚੱਲੇ, ਪੰਜਾਬ ਦੇ ਕਿਸੇ ਵੀ ਕਾਰਨਰ ਚੋਂ ਜਦੋਂ ਉਹ ਜਾਂਦਾ ਸੀ, ਜਾਂ ਉੱਧਰੋਂ ਖਨੌਰੀ ਬਾਰਡਰ ਤੋਂ ਘੁੰਮ ਕੇ 3 ਘੰਟੇ ਪਿੰਡਾਂ ਵਿੱਚੋਂ ਜਿਹੜੀਆਂ ਲਿੰਕ ਸੜਕਾਂ ਹੁੰਦੀਆਂ, ਲਿੰਕ ਰੋਡਸ ਤੋਂ ਜਾਂਦੇ ਸੀ, ਤਾਂ ਲੋਕਾਂ ਨੂੰ ਉਸ ਮੈਂ ਕਹਿੰਦਾ ਫਰਕ ਪਤਾ ਲੱਗਿਆ ਕਿ ਲਿੰਕ ਰੋਡ ਔਰ ਹਾਈਵੇ ਦਾ ਫਰਕ ਕੀ ਹੁੰਦਾ ਹੈ ਔਰ ਸਰਕਾਰਾਂ ਦੀਆਂ ਜਿਹੜੀਆਂ ਪ੍ਰਾਇੋਰਟੀਆਂ ਬਜਟਸ ਹੁੰਦੀਆਂ ਨੇ ਉਹ ਹਾਈਵੇਜ਼ ਤੇ ਕਿਉਂ ਪ੍ਰਾਇੋਰਟਾਈਜ਼ ਕਰਦੀਆਂ ਨੇ।
ਜੀ। ਹੂੰ ਹੂੰ ਹਾਈਵੇ ਦਾ ਪਤਾ ਲੱਗਾ। ਹੂੰ ਬਿਲਕੁਲ।
ਉਹ ਜਿਹੜਾ ਸਮਾਂ ਵੀ ਵੱਧ ਸੀਗਾ, ਸਮਾਂ ਤੋਂ ਬਾਅਦ ਜਿਹੜੀ ਔਖ ਹੁੰਦੀ ਸੀ ਚੱਲਣਾ ਕਰਨਾ, ਉਹ ਚੀਜ਼ਾਂ ਨੇ ਆਮ ਬੰਦੇ ਨੂੰ ਸੜਕ ਦਾ ਮੈਂ ਕਹਿੰਦਾ ਇੱਕ ਮਹੱਤਵ ਪੂਰੀ ਤਰ੍ਹਾਂ ਸਮਝਾਤਾ ਕਿ ਜਿਹੜਾ ਹਾਈਵੇ ਹੁੰਦਾ ਹੈ ਉਹਦਾ ਮਹੱਤਵ ਕੀ ਹੈ ਅੱਜ ਦੀ ਸਾਡੀ ਲਾਈਫ 'ਚ।
ਹੂੰ ਬਹੁਤ ਬਹੁਤ ਅੱਛੀ ਤਰ੍ਹਾਂ ਨਾਲ ਅਮਰ ਜੀ ਨੇ ਸਾਨੂੰ ਦੱਸਿਆ ਵੀ ਹਾਈਵੇ ਔਰ ਨਾਰਮਲ ਸੜਕਾਂ ਤੇ ਜਦੋਂ ਅਸੀਂ ਚੱਲਦੇ ਹਾਂ ਤਾਂ ਇੱਕ ਫਰਕ ਪਤਾ ਲੱਗਦਾ ਹੈ, ਜ਼ਿੰਦਗੀ ਮੇਲਦੀ ਜਾਂਦੀ ਹੈ ਔਰ ਅਸੀਂ ਬੜੀ ਸਪੀਡ ਦੇ ਨਾਲ ਆਪਣਾ ਜਿਹੜਾ ਥੋੜ੍ਹੇ ਸਮੇਂ ਦੇ ਵਿੱਚ ਬਹੁਤਾ ਜਿਹੜਾ ਰਸਤਾ ਆ ਉਹਨੂੰ ਕੱਟ ਸਕਦੇ ਹਾਂ।
ਹਾਈਵੇ ਬਹੁਤ ਸਾਰੇ ਬਣੇ ਆ, ਬਹੁਤ ਸਾਰੇ ਪ੍ਰੋਜੈਕਟ ਜਿਹੜੇ ਆ ਕੇਂਦਰ ਸਰਕਾਰ ਵੱਲੋਂ ਵੱਖ-ਵੱਖ ਸੂਬਿਆਂ ਦੇ ਵਿੱਚ ਚਲਾਏ ਜਾਂਦੇ ਆ। ਪੰਜਾਬ ਦੇ ਪ੍ਰੋਜੈਕਟਾਂ ਦੀ ਗੱਲ ਕਰਾਂਗੇ। ਭਾਸਕਰ ਜੀ ਨੂੰ ਪੁੱਛਦੇ ਆ ਕਿ ਜਿਹੜਾ ਕੱਲ ਕੈਬਨਿਟ ਨੇ ਮਤਾ ਪਾਸ ਕੀਤਾ ਹੈ, ਉਹਦੇ ਵਿੱਚ ਜਿਹੜਾ ਸਾਡਾ ਤੋਹਫਾ ਹੈ, ਉਹਦੇ ਤੇ ਝਾਤੀ ਪਾਓ ਜਰਾ।
ਵੈਸੇ ਇਹ ਜਿਹੜੀ ਜੀਰਕਪੁਰ ਬਾਈਪਾਸ ਰੋਡ ਇਹਨੂੰ ਕਿਹਾ ਗਿਆ, 1878 ਕਰੋੜ ਦੀ ਹੈ ਸਕੀਮ ਕਹਿ ਲਓ ਜਾਂ ਰੋਡ ਪ੍ਰੋਜੈਕਟ ਕਹਿ ਲਓ, ਉਹ ਹੈਗਾ।
ਜੀ ਜੀ,
ਇਸ ਦੇ ਨਾਲ ਤੁਸੀਂ ਇਹ ਦੇਖੋ ਕਿ ਜਿਸ ਤਰ੍ਹਾਂ ਅਮਿਤ ਜੀ ਨੇ ਵੀ ਕਿਹਾ, ਕਿਸੇ ਵੀ ਸੂਬੇ ਦੀ, ਕਿਸੇ ਵੀ ਦੇਸ਼ ਦੀ ਤਰੱਕੀ ਉਸ ਦੀ ਸੜਕਾਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ।
ਪਤਾ ਲੱਗਦੀ। ਹਾਂ
ਤੁਸੀਂ ਵੀ, ਮੈਂ ਹੁਣ ਗੈਰ ਰਸਮੀ ਤੌਰ ਤੇ ਤੁਹਾਨੂੰ ਪੁੱਛ ਰਿਹਾ ਸੀ ਵੀ ਤੁਸੀਂ ਆਸਟ੍ਰੇਲੀਆ ਹੋ ਕੇ ਆਏ ਸੀ।
ਜੀ
ਆਸਟ੍ਰੇਲੀਆ ਦੇ ਵਿੱਚ ਜਾਂ ਬਾਹਰ ਦੇ ਲੋਕ ਜਦ ਇੱਥੇ ਆਉਂਦੇ ਆ ਨਾ, ਤੇ ਫ੍ਰੀ ਵੇਜ਼ ਦੀ ਗੱਲ ਕਰਦੇ ਨੇ ਕਿ ਵੀ ਆਪਾਂ ਫ੍ਰੀ ਵੇਜ਼ ਤੱਕ ਪਹੁੰਚ ਜਾਈਏ, ਆਪਾਂ ਇੱਥੇ ਉਹਨੂੰ ਹਾਈਵੇਜ਼ ਕਹਿੰਦੇ ਆ।
ਜੀ, ਬਿਲਕੁਲ। ਹੂੰ
ਤੁਸੀਂ ਇਹ ਦੇਖੋ, ਦਿੱਲੀ ਤੋਂ ਲੈ ਕੇ ਜਲੰਧਰ ਜਾਂ ਅੰਮ੍ਰਿਤਸਰ ਦੀ ਰੋਡ 20-25 ਸਾਲ ਪਹਿਲੇ ਕਿਸ ਤਰੀਕੇ ਦੀ ਸੀ ਤੇ ਅੱਜ ਆਪਾਂ ਕਿਸ ਤਰੀਕੇ ਦੀ ਰੋਡ ਹੈਗੀ ਹੈ, ਔਰ ਬੜੀ ਵਧੀਆ ਰੋਡ ਹੈਗੀ ਹੈ।
ਹੂੰ ਬਿਲਕੁਲ ਠੀਕ।
ਹੁਣ ਇਹਨਾਂ ਰੋਡ ਪ੍ਰੋਜੈਕਟਸ ਦੇ ਵਿੱਚ ਵਾਧਾ ਕਰਨ ਦੀ ਗੱਲ ਕੀਤੀ ਹੈ।
ਹੂੰ
ਇਹਦਾ ਫਾਇਦਾ ਸਿਰਫ ਪੰਜਾਬ ਨੂੰ ਨਹੀਂ ਹੋਏਗਾ, ਦਿੱਲੀ ਤੋਂ ਲੈ ਕੇ ਦਿੱਲੀ ਤੋਂ ਵੀ ਗਾਂਹ ਇਹ ਰੋਡ ਅੱਗੇ ਤੱਕ ਜਾ ਰਹੀ ਹੈ।
ਜੀ ਜੀ
ਔਰ ਇਹਦੇ ਵਿੱਚ 550 ਡਿਸਟ੍ਰਿਕਟਸ ਨੂੰ, ਜਿਸ ਤਰ੍ਹਾਂ ਭਾਰਤਮਾਲਾ ਪ੍ਰੋਜੈਕਟ ਦੀ ਗੱਲ ਵੀ ਅਸੀਂ ਕਰ ਰਹੇ ਸੀਗੇ, ਉਹ 550 ਡਿਸਟ੍ਰਿਕਟਸ ਨੂੰ ਜੋੜ ਰਹੀ ਹੈ।
ਜੀ, ਹੂੰ
ਔਰ ਉਹਦੇ ਵਿੱਚ ਕੁਝ ਔਕੜਾਂ ਪੰਜਾਬ ਦੇ ਵਿੱਚ ਆਈਆਂ, ਐਕਵੀਜ਼ੀਸ਼ਨ ਨੂੰ ਲੈ ਕੇ ਕਿਸੇ ਨਾ ਕਿਸੇ ਜਗ੍ਹਾ ਪ੍ਰੋਬਲਮਸ ਕੁਝ ਆਉਂਦੀਆਂ, ਪਰ ਜਿਹੜਾ ਨੈਸ਼ਨਲ ਹਾਈਵੇ ਐਕਟ ਹੈ ਉਹ ਇਸ ਤਰੀਕੇ ਦੀ ਤਮਾਮ ਪ੍ਰੋਬਲਮਸ ਨੂੰ ਟੈਕਲ ਕਰਨ ਵਾਸਤੇ ਸਕਸ਼ਮ ਹੈਗਾ।
ਜੀ ਜੀ, ਹੂੰ
ਔਰ ਅੱਗੇ ਚੱਲ ਕੇ ਜਦ ਇਹ ਰੋਡ ਪ੍ਰੋਜੈਕਟਸ ਪੂਰਾ ਹੋ ਜਾਏਗਾ, ਭਾਰਤਮਾਲਾ ਪ੍ਰੋਜੈਕਟ ਪੂਰਾ ਹੋ ਜਾਏਗਾ, ਤੇ ਫਿਰ ਮੈਨੂੰ ਲੱਗਦਾ ਹੈ ਕਿ ਕਿਸੇ ਵੀ ਡਿਵੈਲਪਡ ਨੇਸ਼ਨ ਵਰਗਾ ਸਾਡਾ ਰੋਡ ਦਾ ਇੱਕ ਪ੍ਰੋਜੈਕਟ ਹੈਗਾ ਜਾਂ ਸਿਸਟਮ ਹੈਗਾ, ਉਹ ਆਪਣੇ ਆਪ ਵਿੱਚ ਹੁਣ ਚਾਹੇ ਭਾਵੇਂ ਆਜ਼ਾਦੀ ਤੋਂ ਪਹਿਲੇ ਦੀ ਗੱਲ ਕਰ ਲਈਏ, ਜੀਟੀ ਰੋਡ, ਜੀਟੀ ਰੋਡ ਇੱਕ ਪ੍ਰੋਜੈਕਟ ਸੀਗਾ ਜਿਹਦੇ ਕਾਰਨ ਪੂਰਾ ਪੰਜਾਬ, ਪੂਰੇ ਦੇਸ਼ ਨੂੰ ਇਹ ਕਨੈਕਟ ਕਰਦਾ ਸੀ।
ਹੂੰ ਹੂੰ ਜੀ, ਹੂੰ ਸਿਸਟਮ ਹੈ ਉਹ ਹੋ ਜਾਏਗਾ। ਹੂੰ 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 ਜੀ ਜੀ
ਔਰ ਉਹੀ ਜੀਟੀ ਰੋਡ ਹੁਣ ਆਪਾਂ ਜਲੰਧਰ ਬੈਠੇ ਹਾਂ, ਜਲੰਧਰ ਦੀ ਗੱਲ ਕਰ ਲਈਏ, ਜੀਟੀ ਰੋਡ ਹੁਣ ਸ਼ਹਿਰ ਦੇ ਅੰਦਰੋਂ ਨਿਕਲ ਰਿਹਾ ਤੇ ਹੁਣ ਉਹ ਬਾਈਪਾਸ ਦੀ ਲੋੜ ਪਈ।
ਜੀ ਬਿਲਕੁਲ। ਹੂੰ
ਅੱਜ ਦੀ ਡੇਟ ਵਿੱਚ ਭਾਵੇਂ ਅਸੀਂ ਜੀਟੀ ਰੋਡ ਕਹਿ ਦਿੰਦੇ ਹਾਂ, ਨੈਸ਼ਨਲ ਹਾਈਵੇ ਨੰਬਰ 1 ਕਹਿ ਦਿੰਦੇ ਹਾਂ, ਪਰ ਉਹ ਬਾਹਰੋਂ ਬਾਹਰ ਸਾਰੇ ਜਿਹੜੇ ਸ਼ਹਿਰ ਨੇ ਉਹਦੇ ਬਾਹਰੋਂ ਬਾਹਰੋਂ ਨਿਕਲਦਾ ਨੇ।
ਜੀ, ਹੂੰ
ਤੇ ਜੀਰਕਪੁਰ ਬਾਈਪਾਸ ਰੋਡ ਵੀ ਪੰਜਾਬ, ਹਰਿਆਣਾ, ਹਿਮਾਚਲ ਤਿੰਨਾਂ ਨੂੰ ਕਨੈਕਟ ਕਰਦਾ, ਔਰ ਇਹਦੇ ਨਾਲ ਸਾਰੇ ਸੂਬਿਆਂ ਦਾ ਇੱਕ ਤਰੀਕੇ ਨਾਲ।
ਜੀ, ਇਹ ਬਿਲਕੁਲ। ਇਹ ਜਿਵੇਂ ਤੁਸੀਂ ਦੱਸ ਰਹੇ ਹੋ, ਇਹ ਦਰਅਸਲ ਦਿੱਲੀ NCR ਨੂੰ ਹਿਮਾਚਲ ਅਤੇ ਬਾਕੀ ਸੂਬਿਆਂ ਦੇ ਨਾਲ ਜੋੜਨ ਵਾਲਾ ਇੱਕ ਪ੍ਰੋਜੈਕਟ ਹੈ, ਜਿਹਦੇ ਵਿੱਚ ਸਾਨੂੰ ਸਭ ਤੋਂ ਵੱਡਾ ਜਿਹੜਾ ਫਾਇਦਾ ਦਿਸ ਰਿਹਾ ਕਿ ਉਹ ਜ਼ੀਰਕਪੁਰ ਵਗੈਰਾ ਜਿਹੜੇ ਜਿਹੜੇ ਹਿਮਾਚਲ ਜਾਣ ਵਾਲੇ ਲੋਕ ਹੈਗੇ ਆ, ਟੂਰਿਸਟ ਹੈਗੇ ਆ, ਉਹਨਾਂ ਦੇ ਲਈ ਇੱਕ ਬਹੁਤ ਵੱਡਾ ਫਾਇਦਾ ਹੋਣਾ ਹੈ। ਅਮਿਤ ਜੀ ਨੂੰ ਪੁੱਛਦੇ ਆ ਕੀ ਕੀ ਲਾਭ ਹੋਣੇ ਆ ਜੀ ਇਹ ਜਿਹੜਾ ਪ੍ਰੋਜੈਕਟ ਹੈ, ਐਡਾ ਵੱਡਾ ਪ੍ਰੋਜੈਕਟ ਹੈ, 1878 ਕਰੋੜ ਰੁਪਇਆ ਲਗਾਉਣਾ ਸਰਕਾਰ ਨੇ, ਕੀ ਮੋਟੇ-ਮੋਟੇ ਫਾਇਦੇ ਹੋਣ ਵਾਲੇ ਆ?
ਦੇਖੋ, ਸਾਰਿਆਂ ਤੋਂ ਬੜਾ ਫਾਇਦਾ ਹੈ ਕਿ ਜਿਹੜਾ ਗੇਟਵੇ ਆਪਾਂ ਜਿਹਨੂੰ ਕਹਿੰਦੇ ਆ, ਜਿਹੜਾ ਇਹ ਵਾਲੀ ਬੈਲਟ ਹੈ ਜ਼ੀਰਕਪੁਰ, ਪਟਿਆਲਾ, ਰਾਜਪੁਰਾ ਵਾਲੀ, ਇਹ ਇੱਕ ਤਰ੍ਹਾਂ ਪੰਜਾਬ ਦਾ ਗੇਟਵੇ ਹੈ।
ਜੀ ਬਿਲਕੁਲ। ਹੂੰ
ਤੁਸੀਂ ਸਿਰਫ ਪੰਜਾਬ ਦਾ ਨਹੀਂ, ਹਿਮਾਚਲ ਦਾ ਵੀ ਗੇਟਵੇ ਹੈ।
ਹੂੰ
ਔਰ ਅੱਜ ਦੀ ਡੇਟ 'ਚ ਜੇ ਅਸੀਂ ਸੜਕ, ਪੰਜਾਬ ਜਿਹੜਾ ਹੈ, ਅਸੀਂ ਬਾਰ-ਬਾਰ ਗੱਲ ਕਰਦੇ ਹਾਂ ਕਿ ਇਕਨੋਮਿਕਲੀ ਜੇ ਦੇਖਿਆ ਜਾਏ ਕਿ ਜੀ ਇਹ ਲੈਂਡ ਲੌਕ ਸਟੇਟ ਹੈ, ਇੱਥੇ ਸਾਡੇ ਕੋਲ ਕੋਈ ਪੋਰਟ ਨਹੀਂ, ਉਹ ਨਹੀਂ, ਤਾਂ ਸਾਡਾ ਜਿਹੜਾ ਵਪਾਰ, ਇੰਡਸਟਰੀ ਜਾਂ ਜੋ ਵੀ ਕੰਮਕਾਰ ਹੋਣਾ ਹੈ, ਉਹ ਰੋਡ ਨੈਟਵਰਕ ਜਾਂ ਸੜਕ ਤੋਂ ਹੋਣਾ ਹੈ ਜਾਂ ਰੇਲਵੇ ਤੋਂ ਹੋਣਾ ਹੈ।
ਬਿਲਕੁਲ ਸਹੀ।
ਸੋ ਰੇਲਵੇ ਹਰ ਚੀਜ਼ 'ਚ ਯੂਜ਼ ਨਹੀਂ ਹੋ ਸਕਦੀ, ਲੇਕਿਨ ਸੜਕਾਂ ਦਾ ਜਿਹੜਾ ਨੈਟਵਰਕ ਹੈ, ਚਾਹੇ ਉਹ ਟੂਰਿਸਟ ਨੇ ਆਣਾ ਜਾਣਾ ਜਾਂ ਬਿਜ਼ਨਸਮੈਨ ਨੇ ਵਿਜ਼ਿਟ ਕਰਨਾ ਜਾਂ ਜਿਹੜਾ ਮਾਲ ਆਣਾ ਜਾਂ ਜਾਣਾ, ਸੋ ਇਹ ਜਿਹੜਾ ਹਾਈਵੇ ਹੈ, ਜਦੋਂ ਤੁਸੀਂ ਸ਼ਹਿਰਾਂ ਦੇ ਵਿੱਚੋਂ ਨਿਕਲਦੇ ਹੋ ਤਾਂ ਕਿਤੇ ਨਾ ਕਿਤੇ ਜਿਹੜੀ ਕਾਸਟ ਆਫ ਪ੍ਰੋਡਕਸ਼ਨ ਦੀ ਆਪਾਂ ਗੱਲ ਕਰ ਲਈਏ, ਉਹ ਬਹੁਤ ਵੱਧ ਜਾਂਦੀ ਹੈ। ਲੇਕਿਨ ਜਦੋਂ ਇਦਾਂ ਦੇ ਜਿਹੜੇ ਗੇਟਵੇਜ਼ ਬਣ ਜਾਂਦੇ ਨੇ, ਇਹ ਫਿਰ ਤੁਹਾਨੂੰ ਬਾਰੋਂ ਬਾਰ, ਹੁਣ ਅੱਜ ਦੀ ਡੇਟ ਜਿੱਦਾਂ ਆਪਾਂ ਜਿਹਦੇ ਗੱਲ ਕੀਤੀ ਰਾਜੀਵ ਜੀ ਨੇ ਕਿ ਆਪਾਂ ਅੰਮ੍ਰਿਤਸਰੋਂ ਚੱਲੀਏ, ਜਿਹੜਾ ਅੰਮ੍ਰਿਤਸਰੋਂ ਸਮਾਨ ਚੱਲਦਾ ਹੈ, ਉਹ ਤੁਸੀਂ ਦੇਖੋ ਉਹ ਕਿਤੇ ਨਾਲ ਲੁਧਿਆਣਾ ਸ਼ਹਿਰ ਦੇ ਅੰਦਰ ਐਂਟਰ ਕਰ ਰਿਹਾ। ਅੱਗੇ ਲੁਧਿਆਣਾ ਸ਼ਹਿਰ ਦੇ ਵਿੱਚ ਜਾਂ ਜਲੰਧਰ ਸ਼ਹਿਰ ਦੇ ਵਿੱਚੋਂ ਲੰਘਣਾ ਉਹ ਇੱਕ ਟਾਸਕ ਹੁੰਦੀ ਸੀ ਕਿ ਅੱਧਾ ਅੱਧਾ ਪੌਣਾ ਪੌਣਾ ਘੰਟਾ ਗੱਡੀਆਂ ਦਾ ਬ੍ਰੇਕੇਜ ਨਾਲ ਹੁੰਦੀ ਹੈ ਔਰ ਜਾਂਦਾ ਹੈ ਹਜੇ ਵੀ, ਕਿਉਂਕਿ ਇਹਨਾਂ ਨੂੰ ਹੋਰ ਡੀਕੰਜੈਸ਼ਨ ਕੀਤਾ ਜਾ ਰਿਹਾ ਹੈ। ਦੂਸਰਾ ਸਾਰਿਆਂ ਤੋਂ ਬੜਾ ਫਾਇਦਾ ਹੈ ਕਿ ਜਦੋਂ ਤੁਸੀਂ ਡੈਸਟੀਨੇਸ਼ਨ ਟੂ ਡੈਸਟੀਨੇਸ਼ਨ ਚੱਲਦੇ ਹੋ ਤਾਂ ਜਿਹੜਾ ਤੁਹਾਡੀ ਸੇਫਟੀ ਪੁਆਇੰਟ ਆਫ View ਨੇ, ਉਹ ਦੂਸਰੀਆਂ ਨਾਲੋਂ ਵਧੀਆ ਰਹਿੰਦੇ ਨੇ। ਸਰਕਾਰਾਂ ਨੂੰ ਫਾਇਦਾ ਇਹ ਹੁੰਦਾ, ਜਿੱਦਾਂ ਹੁਣ ਬਜਟ 'ਚ ਆਇਆ ਕਿ ਮੈਂ ਮੰਨਦਾ ਕਿ ਤੁਸੀਂ ਦੇਖੋ ਜਿਹੜੀਆਂ ਸਟੇਟ ਸਰਕਾਰ, ਰਾਜ ਸਰਕਾਰਾਂ ਹੈ, ਇਹਨਾਂ ਕੋਲ ਰੋਡ ਨੈਟਵਰਕ ਲਈ ਬਹੁਤ ਪੈਸਾ ਨਹੀਂ ਹੁੰਦਾ। ਜਿਹੜੀਆਂ ਸਟੇਟ ਦੀਆਂ ਜਾਂ ਲਿੰਕ ਸੜਕਾਂ ਹੁੰਦੀਆਂ, ਟੁੱਟੀਆਂ ਰਹਿੰਦੀਆਂ ਨੇ, ਲੇਕਿਨ ਨੈਸ਼ਨਲ ਹਾਈਵੇ ਕੋਲ ਪੈਸਾ ਬਹੁਤ ਹੁੰਦਾ ਹੈ। ਤੁਸੀਂ ਪਿਛਲੀਆਂ ਸਰਕਾਰਾਂ ਨੂੰ ਦੇਖੋ, ਪੰਜਾਬ ਦਾ ਮੈਂ ਇੱਕ ਵਾਰ ਪਿੱਛੇ ਸਟੱਡੀ ਕੀਤਾ, ਇਹ ਬੜਾ ਇੰਟਰਸਟਿੰਗ ਪੁਆਇੰਟ ਹੈ ਕਿ ਪੰਜਾਬ ਦੇ ਕਈ ਜ਼ਿਲ੍ਹੇ ਐਸੇ ਨੇ ਜਿਨ੍ਹਾਂ ਦੇ ਵਿੱਚ ਅੱਜ ਸਟੇਟ ਹਾਈਵੇ ਕੋਈ ਹੈ ਹੀ ਨਹੀਂ ਹੈ। ਸਾਡਾ ਜਲੰਧਰ ਜਿੱਥੇ ਅਸੀਂ ਬੈਠੇ ਹਾਂ, ਇਹਦੇ ਵਿੱਚ ਕੋਈ ਵੀ ਜਿਹੜੀ ਰੋਡ ਹੈ, ਜਿਹੜੀ ਸ਼ਹਿਰ ਦੇ ਅੰਦਰ ਦੀ ਸੜਕ ਹੈ, ਇੱਕ ਵੀ ਸੜਕ ਸਟੇਟ ਹਾਈਵੇ ਨਹੀਂ ਹੈ। ਇਹਨੂੰ ਸਟੇਟ ਹਾਈਵੇ ਤੋਂ ਬਾਹਰ ਕੱਢ ਲਿਆ ਗਿਆ ਕਿਉਂਕਿ ਨੈਸ਼ਨਲ ਹਾਈਵੇ ਨਾਲ ਪ੍ਰੋਜੈਕਟਸ ਲਿਆਤਾ ਗਿਆ, ਉਹਨਾਂ ਨੂੰ ਲਿੰਕ ਦਿੱਤਾ ਗਿਆ ਤਾਂ ਕਿ ਜਿੰਨੀ ਫੰਡਿੰਗ ਆ ਜਾਏ, ਸੈਂਟਰ ਦੀ ਫੰਡਿੰਗ ਆਣੀ ਹੈ, ਅਨਲਿਮਟਿਡ ਫੰਡਿੰਗ ਹੋ ਜਾਂਦੀ ਹੈ, ਜਿੰਨਾ ਪੈਸਾ ਚਾਹੀਦਾ ਆ ਜਾਂਦਾ ਹੈ ਉੱਥੋਂ। ਸਟੇਟ ਕੋਲ ਪੈਸਾ ਨਹੀਂ ਸੀ ਤਾਂ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਪੂਰੀ ਤਰ੍ਹਾਂ ਕੱਢ ਕੇ ਸਟੇਟ ਹਾਈਵੇ ਨੂੰ ਨੈਸ਼ਨਲ ਹਾਈਵੇ ਡੈਜ਼ਿਗਨੇਟ ਕਰਾਤਾ। ਉਸ ਦਾ ਫਾਇਦਾ ਇਹ ਹੋਗਾ ਕਿ ਜਿਹੜੀਆਂ ਸੜਕਾਂ ਦਾ ਜਿਹੜਾ ਬਾਹਰਲੀਆਂ ਜਿੰਨੀਆਂ ਵੀ ਲਿੰਕ ਕਰ ਰਹੀਆਂ, ਉਹ ਸਿਟੀ ਟੂ ਸਿਟੀ, ਹੁਣ ਜਿਹੜਾ ਇਹ ਬਾਈਪਾਸ ਬਣਦੇ ਨੇ, ਇਹਨਾਂ ਨੂੰ ਲਿੰਕ ਕਰ ਦਿੰਦੇ। ਇਹ ਸਿਟੀ ਦੀ ਕਨੈਕਟੀਵਿਟੀ ਤਾਂ ਵਧਾਣਗੇ ਵਧਾਣਗੇ, ਮੈਨੂੰ ਲੱਗਦਾ ਇਕਨੋਮਿਕਲੀ ਔਰ ਵੈਸੇ ਵੀ ਜਿਹੜਾ ਬਹੁਤ ਫਾਇਦਾ ਦੇਣਗੇ।
ਜਿਵੇਂ ਇਹਨਾਂ ਨੇ ਗੱਲ ਕੀਤੀ, ਇੱਕ ਤਾਂ ਕਨੈਕਟੀਵਿਟੀ ਜਿਹੜੀ ਆ ਉਹ ਪਹਿਲੇ ਨਾਲੋਂ ਕਿਤੇ ਜ਼ਿਆਦਾ ਵੱਧ ਗਈ ਹੈ ਔਰ ਸੇਫਟੀ ਵਾਲਾ ਪੁਆਇੰਟ ਜਿਹੜਾ ਸੁਰੱਖਿਆ ਵਾਲਾ, ਉਹ ਬਹੁਤ ਅਹਿਮ ਹੈ ਇਹਦੇ ਵਿੱਚ। ਸਾਨੂੰ ਸ਼ਹਿਰਾਂ 'ਚ ਨਹੀਂ ਵੜਨਾ ਪੈਂਦਾ, ਸਾਡਾ ਕੀਮਤੀ ਸਮਾਂ ਬਚਦਾ ਔਰ ਜਿਹੜੀ ਜਾਨਾਂ ਦੀ ਜਾਨ ਮਾਲ ਦੀ ਰੱਖਿਆ ਆ, ਉਹ ਬਹੁਤ ਵੱਡਾ ਆਧਾਰ ਹੁੰਦਾ ਹੈ ਇਹਨਾਂ ਕੰਮਾਂ ਦੇ ਵਿੱਚ। ਜੇ ਮੈਂ ਭਾਸਕਰ ਜੀ ਤੁਹਾਨੂੰ ਪੁੱਛਾਂ ਵੀ ਜਿਵੇਂ ਅਸੀਂ ਗੱਲ ਕਰਦੇ ਹਾਂ ਸਮਾਂ ਘਟ ਜਾਏਗਾ, ਸੇਫਟੀ ਵੱਧ ਜਾਏਗੀ, ਨੈਸ਼ਨਲ ਹਾਈਵੇ ਨੇ ਬਹੁਤ ਸਾਰੇ ਪ੍ਰੋਜੈਕਟ ਪਹਿਲਾਂ ਵੀ ਦਿੱਤੇ ਆ, ਜਿਵੇਂ ਅਸੀਂ ਗੱਲ ਕਰ ਲਈਏ ਅੰਮ੍ਰਿਤਸਰ ਤੋਂ ਦਿੱਲੀ ਹਾਈਵੇ ਹੈਗਾ, ਦਿੱਲੀ ਤੋਂ ਕਟੜਾ ਵਾਲਾ ਹਾਈਵੇ ਹੈਗਾ। ਇਸ ਤਰ੍ਹਾਂ ਸਰਕਾਰ ਸੋਚ ਰਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅੰਮ੍ਰਿਤਸਰ ਤੋਂ ਦਿੱਲੀ ਤੁਹਾਨੂੰ ਅਸੀਂ 4 ਘੰਟਿਆਂ ਦੇ ਵਿੱਚ ਪਹੁੰਚਾਵਾਂਗੇ ਔਰ ਚੰਡੀਗੜ੍ਹ ਤੋਂ ਦਿੱਲੀ 2 ਘੰਟਿਆਂ 'ਚ ਪਹੁੰਚਾਵਾਂਗੇ। ਵੈਸੇ ਕੀ ਲੱਗਦਾ ਤੁਹਾਨੂੰ?
ਹਾਈਵੇ ਔਰ ਐਕਸਪ੍ਰੈਸ ਹਾਈਵੇ ਹੁਣ ਦੋ ਚੀਜ਼ਾਂ ਦੇ ਵਿੱਚ ਫਰਕ ਹੈਗਾ।
ਜੀ,
ਜਿਹੜੀ ਤੁਸੀਂ ਗੱਲ ਕਰ ਰਹੇ ਹੋ ਐਕਸਪ੍ਰੈਸ ਹਾਈਵੇ, ਔਰ ਐਕਸਪ੍ਰੈਸ ਹਾਈਵੇ ਦੇ ਵਿੱਚ ਕਨੈਕਟੀਵਿਟੀ ਯਾਨੀ ਫਰੀਵੇਜ਼, ਜਿਸ ਤਰ੍ਹਾਂ ਅਸੀਂ ਪਹਿਲੇ ਵੀ ਕਹਿ ਚੁੱਕੇ ਹਾਂ ਕਿ ਬਾਹਰ ਦੇ ਦੇਸ਼ਾਂ ਦੇ ਵਿੱਚ ਜਿਹਨੂੰ ਫਰੀਵੇਜ਼ ਕਹਿੰਦੇ ਨੇ, ਇੱਥੇ ਉਹਨੂੰ ਐਕਸਪ੍ਰੈਸ ਹਾਈਵੇਜ਼ ਕਹਿੰਦੇ ਨੇ।
ਐਕਸਪ੍ਰੈਸ ਹਾਈਵੇ,
ਹੁਣ ਅੰਮ੍ਰਿਤਸਰ ਤੋਂ ਲੈ ਕੇ ਦਿੱਲੀ ਤੱਕ ਦਾ 4 ਘੰਟੇ ਦੇ ਵਿੱਚ ਸਫ਼ਰ ਪੂਰਾ ਹੋ ਜਾਣਾ ਪੋਸੀਬਲ ਹੈ। ਲਖਨਊ ਤੋਂ ਲੈ ਕੇ ਜਿਹੜੀ ਦਿੱਲੀ ਤੱਕ ਦੀ ਇੱਕ ਸੜਕ ਬਣੀ ਹੈ, ਉਹਦੇ ਉੱਤੇ ਕਦੀ ਜਾ ਕੇ ਦੇਖੋ, ਤੁਸੀਂ ਟੀਵੀ ਤੇ ਦੇਖਿਆ ਹੋਏਗਾ, ਉਹਦੇ ਉੱਤੇ ਜਹਾਜ਼ ਵੀ ਉਤਾਰੇ ਗਏ ਨੇ। ਏਅਰ ਫੋਰਸ ਦੇ ਜਹਾਜ਼ ਵੀ ਰਨਵੇ ਅਗਰ ਐਮਰਜੈਂਸੀ ਦੇ ਟਾਈਮ ਉਤਾਰਨੇ ਪੈਣ ਤੇ ਉੱਤੇ ਜਹਾਜ਼ ਤੱਕ ਉਤਰ ਸਕਦੇ ਨੇ। ਐਦਾਂ ਦੀ ਇੱਕ ਡਿਵੈਲਪਮੈਂਟ ਕਰਨਾ, ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਦਾ 2047 ਤੱਕ ਵਿਕਸਿਤ ਦੇਸ਼ ਬਣਨ ਦਾ ਇੱਕ ਡ੍ਰੀਮ ਹੈ, ਇੱਕ ਸੁਪਨਾ ਸਾਰੇ ਭਾਰਤ ਵਾਸੀਆਂ ਨੂੰ ਦਿਖਾਇਆ।
ਜੀ,
ਇਹ ਸੁਪਨਾ ਪੂਰਾ ਹੀ ਤਾਂ ਹੋ ਸਕਦਾ ਜਦ ਸਾਡਾ ਰੋਡ ਇਨਫਰਾਸਟ੍ਰਕਚਰ ਔਰ ਰੇਲ ਇਨਫਰਾਸਟ੍ਰਕਚਰ ਔਰ ਹਵਾਈ ਯਾਤਰਾ ਵਾਸਤੇ ਤੁਹਾਨੂੰ ਸਾਰੀ ਸੁਵਿਧਾਵਾਂ ਮਿਲਣ, ਔਰ ਤਿੰਨੋਂ ਪਾਸੇ ਹੀ ਕੰਮ ਹੋ ਰਿਹਾ।
ਹੂੰ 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 ਹੂੰ
ਉਡਾਨ ਜਿਹੜੀ ਸਕੀਮ ਸੀਗੀ, ਉਹਦੇ ਵਿੱਚ ਛੋਟੇ ਛੋਟੇ ਸ਼ਹਿਰਾਂ ਦੇ ਵਿੱਚ, ਹੁਣ 2-3 ਦਿਨ ਵਿੱਚ ਪ੍ਰਧਾਨ ਮੰਤਰੀ ਹਰਿਆਣਾ ਦੇ ਹਿਸਾਰ ਦੇ ਵਿੱਚ ਜਾ ਰਹੇ ਨੇ, ਉੱਥੇ ਇੱਕ ਹਵਾਈ ਅੱਡੇ ਦਾ ਉਦਘਾਟਨ ਹੈ। ਔਰ ਹਵਾਈ ਅੱਡਾ ਖੋਲ੍ਹਣ ਤੋਂ ਪਹਿਲੇ ਉੱਥੇ ਜਿਹੜੀ ਜਿਹੜੀ ਉਡਾਨਾਂ ਸ਼ੁਰੂ ਹੋ ਰਹੀਆਂ, ਤੁਸੀਂ ਉਹ ਦੇਖੋ ਕਿ ਰੇਲ ਤੋਂ ਵੀ ਸਸਤੀ ਉਡਾਨਾਂ।
ਹੂੰ ਹੂੰ
ਤੁਸੀਂ ਅਗਰ ਅਯੋਧਿਆ ਜਾਣਾ ਹੋਏ ਤੇ ਹਿਸਾਰ ਤੋਂ ਸਿੱਧਾ ਅਯੋਧਿਆ ਜਾ ਸਕਦੇ ਹੋ, ਔਰ ਮੇਰੇ ਖਿਆਲ ਨਾਲ ਪੈਸੇ ਵੀ 2,500-3 ਹਜ਼ਾਰ ਤੋਂ ਜ਼ਿਆਦਾ ਨਹੀਂ ਲੱਗਣੇ।
ਹੂੰ
ਯਾਨੀ ਐਦਾਂ ਦਾ ਇਨਫਰਾਸਟ੍ਰਕਚਰ ਜਦ ਤਿਆਰ ਹੁੰਦਾ ਨਾ, ਤੇ ਇਹਦਾ ਪੂਰਾ ਅਸਰ ਦੇਸ਼ ਦੀ ਡਿਵੈਲਪਮੈਂਟ ਦੇ ਉੱਤੇ ਪੈਂਦਾ ਹੈ।
ਹੂੰ
ਔਰ ਜਿਹੜਾ ਸਾਡਾ ਜਿਸ ਗਤੀ ਨਾਲ ਅਸੀਂ ਚੱਲ ਰਹੇ ਹਾਂ ਡਿਵੈਲਪਡ ਨੇਸ਼ਨ ਬਣਨ ਵਾਸਤੇ, ਉਸ ਗਤੀ ਦੇ ਵਿੱਚ ਤੀਵਰ ਗਤੀ ਆ ਜਾਂਦੀ।
ਨਾਲ ਅਸੀਂ ਅੱਗੇ ਚੱਲ ਰਹੇ ਹਾਂ। ਅਮਿਤ ਜੀ, ਇਹਦਾ ਕੋਈ ਪ੍ਰੋਜੈਕਟ ਜਿਹੜਾ ਹੁਣ ਹੈਗਾ, ਇਹਦਾ ਕੋਈ ਟਾਈਮ ਸਪੈਨ ਹੈ ਕਿੰਨਾ? ਬਹੁਤ ਕਾਫੀ ਵੱਡਾ ਪ੍ਰੋਜੈਕਟ ਹੈ, ਇਹਦਾ ਕੋਈ ਟਾਈਮ ਸਪੈਨ ਵੀ ਲਿਖਿਆ ਗਿਆ ਕਦ ਤੱਕ ਇਹ ਸ਼ੁਰੂ ਹੋਣ ਵਾਲਾ?
ਟਾਈਮ ਸਪੈਨ ਦਾ ਮੈਂ ਪੂਰਾ ਪੜ੍ਹਿਆ ਨਹੀਂ, ਪਰ ਇਸ ਦੇ ਵਿੱਚ ਟਾਈਮ ਦੇਖੋ, ਜਦੋਂ ਵੀ ਪ੍ਰੋਜੈਕਟ ਬਣਦੇ ਹੁੰਦੇ ਤਾਂ ਜਦੋਂ ਹੁੰਦੇ ਆ, ਉਦੋਂ ਟਾਈਮ ਸਪੈਨ ਦਿੱਤਾ ਜਾਂਦਾ ਹੈ ਕਿ ਇੰਨੇ ਟਾਈਮ 'ਚ ਪੂਰੇ ਕਰਨੇ ਹੈ।
ਜੀ, ਠੀਕ ਹੈ।
ਇਸ ਪ੍ਰੋਜੈਕਟ ਦੀ ਇੱਕ ਜਿਹੜੀ ਅੱਛੀ ਗੱਲ ਹੈ ਕਿ ਜਿਸ ਪੈਟਰਨ ਤੇ ਇਹਨੂੰ ਬਣਾਇਆ ਜਾ ਰਿਹਾ ਹੈ, IMD ਸ਼ਾਇਦ ਉਸ ਦਾ ਪੈਟਰਨ ਹੈ
ਹੂੰ ਹਾਂ, ਇਮਿਊਨਿਟੀ ਕੁਝ ਕਰਕੇ ਹੈਗਾ।
ਜੀ, ਜਿਹੜਾ ਪੈਟਰਨ ਹੈ ਉਸ ਪੈਟਰਨ 'ਚ ਜਿਹੜਾ ਟਾਈਮ ਬਾਉਂਡ ਤਾਂ ਹੋ ਹੀ ਜਾਏਗਾ, ਉਹਦਾ ਫਾਇਦਾ ਸਾਰਿਆਂ ਤੋਂ ਬੜਾ ਹੋ ਜਾਏਗਾ ਕਿ ਇਹਦੀ ਜਿਹੜੀ ਟਾਈਮਲੀ ਕੰਪਲੀਸ਼ਨ ਹੈ।
ਹੂੰ
ਇਹ ਪ੍ਰੋਜੈਕਟ ਜਿਹੜੇ ਇਮਿਊਨ ਉਹਦੇ 'ਚ ਲਏ ਗਏ ਨੇ, ਇਹਨਾਂ 'ਚ ਹੁੰਦਾ ਹੈ ਕਿ ਤੁਸੀਂ 40% ਜਿਹੜਾ ਪੈਸਾ ਹੈ, ਨਹੀਂ ਤਾਂ ਪਹਿਲੇ ਹੁੰਦਾ ਕਿ ਠੇਕੇਦਾਰ ਟੈਂਡਰ ਲਾਉਂਦੇ, ਟੈਂਡਰ ਲਾ ਕੇ ਉਹ ਬੈਂਕ ਦਾ ਲੋਨ ਜਨਰੇਟ ਕਰਦੇ ਹੈ, ਪਹਿਲੇ ਸਾਲ ਦੋ ਡੇਢ ਸਾਲ ਤਾਂ ਉਹੀ ਉਹੀ ਕੰਮਾਂ 'ਚ ਨਿਕਲ ਜਾਂਦਾ ਸੀ ਠੇਕੇਦਾਰ ਦਾ।
ਹੂੰ ਜੀ
ਹੁਣ ਇਹਦੇ 'ਚ ਹੈ ਕਿ ਸੈਂਟਰ ਸਰਕਾਰ ਜਿਹੜਾ ਜਦੋਂ ਬਜਟ ਸੈਂਕਸ਼ਨ ਹੋ ਗਿਆ ਤਾਂ ਕਮ ਸੇ ਕਮ ਜਿਹੜਾ 40% ਪੈਸਾ ਹੈ ਇਸ ਪ੍ਰੋਜੈਕਟ ਦੇ ਅੰਦਰ, ਜਿੰਨੇ ਵੀ ਐਕਸਪ੍ਰੈਸ ਹਾਈਵੇਜ਼ ਬਣਦੇ ਨੇ, ਇਹਨਾਂ ਦੀ ਤੁਸੀਂ ਦੇਖੋ ਪ੍ਰੋਗਰੈਸ ਬਾਕੀ ਜਿਹੜੇ ਫਲਾਈ ਬਣਦੇ ਨੇ ਹਾਈਵੇਜ਼ ਉਹਨਾਂ ਨਾਲੋਂ ਬਹੁਤ ਫਾਸਟ ਹੁੰਦੀ ਹੈ।
ਹੂੰ ਜੀ, ਫਾਸਟ ਹੈ।
ਉਹ ਫਾਸਟ ਹੁਣ ਭਾਰਤਮਾਲਾ ਹੀ ਲੈ ਲਓ, ਉਹਦੀ ਜਿੰਨੀ ਹੈ ਇੰਨਾ ਕਈ ਨੈਸ਼ਨਲ ਹਾਈਵੇ ਹਜੇ ਵੀ ਰੁਕੇ ਹੋਏ ਨੇ, ਪਰ ਜਿਹੜਾ ਭਾਰਤਮਾਲਾ ਉਹ ਬਹੁਤ ਤੇਜ਼ੀ ਨਾਲ ਹੈ, ਕਿਉਂਕਿ ਉਹਦੇ 'ਚ ਜਿਹੜਾ ਪੈਸਾ ਹੈ, ਜਿਸ ਡੇਟ ਨੂੰ ਉਹਦਾ ਟੈਂਡਰ ਲੱਗਣਾ ਹੈ, ਉਸ ਟੈਂਡਰ ਤੋਂ ਪਹਿਲੇ 40% ਜਿਹੜਾ ਪੈਸਾ ਹੈ ਪੂਰੇ ਪ੍ਰੋਜੈਕਟ ਦੀ ਕਾਸਟ ਦਾ, ਉਹ ਠੇਕੇਦਾਰ ਨੂੰ ਸਰਕਾਰ ਪ੍ਰੋਵਾਈਡ ਕਰ ਦਿੰਦੀ ਹੈ।
ਹਾਂ, ਅੱਛਾ, ਇਹ ਉਹ ਹਾਈਬ੍ਰਿਡ ਇਮਿਊਨਿਟੀ ਮੋਡ ਦੀ ਗੱਲ ਤੁਸੀਂ ਕਰ ਰਹੇ ਹੋ।
ਜੀ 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 ਉਸ ਮੋਡ ਹਾਈਵੇ ਇਮਿਊਨਿਟੀ ਉਹਦੇ ਵਿੱਚ ਇਹ ਮੋਡ 'ਚ ਉਹਨਾਂ ਨੂੰ ਦਿੱਤਾ ਜਾਂਦਾ ਹੈ, ਫਿਰ ਉਹ ਕੰਮ ਡੇ 1 ਤੋਂ ਸ਼ੁਰੂ ਹੋ ਜਾਂਦਾ ਔਰ ਅੱਗੇ ਅੱਗੇ ਜਦੋਂ ਤੱਕ ਉਹ ਪ੍ਰੋਜੈਕਟ ਅਗਲੇ ਦੌਰ 'ਚ ਜਾਂਦਾ, ਉਨੀ ਦੇਰ ਤੱਕ ਉਹ ਜਿਹੜਾ ਬੈਂਕਾਂ ਤੋਂ ਉਹਨਾਂ ਨੇ ਲੋਨ ਰੇਜ਼ ਕਰਨਾ ਜਾਂ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਤੋਂ, ਤਾਂ ਉਹ ਠੇਕੇਦਾਰ ਰੇਜ਼ ਕਰ ਲੈਂਦੇ ਨੇ ਜਾਂ ਕੰਪਨੀਆਂ ਕੰਸਰਨ।
ਹੂੰ ਬਿਲਕੁਲ ਜੀ।
ਇਹ ਫਾਇਦਾ ਮੈਨੂੰ ਲੱਗਦਾ ਕਿ ਸਾਰਿਆਂ ਤੋਂ ਬੜਾ ਇਹਨਾਂ 'ਚ ਇਹੀ ਹੈ ਕਿ ਜਿਹੜਾ ਤੁਸੀਂ ਟਾਈਮ ਸਪੈਨ ਰੱਖਦੇ ਹੋ, ਅਦਰਵਾਈਜ਼ ਤਾਂ ਤੁਸੀਂ ਦੇਖੋ ਨੈਸ਼ਨਲ ਹਾਈਵੇ ਪੰਜਾਬ ਦੀ ਉਦਾਹਰਣ ਹੈ ਕਿ ਜਿੰਨੇ ਹਾਈਵੇ ਬਣੇ ਉਹ ਕਮ ਸੇ ਕਮ 10-10 12-12 ਸਾਲ ਹਾਈਵੇਜ਼ ਜਿਹੜੇ ਆਪਾਂ ਕਹਿ ਲਈਏ, ਇਹੀ GT road ਹੀ ਕਹਿ ਲਈਏ, ਇਹ 12-12 ਸਾਲ ਵੀ ਕਈ ਪ੍ਰੋਜੈਕਟ ਹਜੇ ਔਰ ਹਜੇ ਵੀ ਨੈਸ਼ਨਲ ਜਿਹੜਾ NH 5 95 ਹੈ, ਦਿੱਲੀ ਸੌਰੀ ਫਿਰੋਜ਼ਪੁਰ ਚੰਡੀਗੜ੍ਹ ਵਾਲਾ, ਉਹ ਵਿੱਚੋਂ ਵਿੱਚੋਂ ਬਣਿਆ ਨਹੀਂ ਹੈ ਹਜੇ।
ਹੂੰ ਬਿਲਕੁਲ ਜੀ। ਹੂੰ ਹੂੰ ਹੂੰ
ਉਹ ਕਿਉਂ ਹੈ? ਕਿਉਂਕਿ ਉਹਨਾਂ 'ਚ ਕਿਤੇ ਨਾ ਕਿਤੇ ਫਾਈਨੈਂਸ਼ੀਅਲ ਔਕੜਾਂ ਆ ਗਈਆਂ, ਉਹ ਹੋ ਗਿਆ। ਤਾਂ ਉਹਨਾਂ ਨੂੰ ਦੇਖਦੇ ਹੋਏ ਸਰਕਾਰ ਨੇ ਇਹ ਵਾਲਾ ਮੋਡ ਡਿਵੈਲਪ ਕੀਤਾ ਔਰ ਉਹਦੇ 'ਚ ਕਰਤਾ ਕਿ 40% ਉਹ ਪਹਿਲੇ ਦੇ ਦਿੰਦੇ ਆ ਔਰ ਬਾਕੀ ਉਸ ਤੋਂ ਬਾਅਦ।
ਹੂੰ ਮਤਲਬ ਪੈਸੇ ਦੀ ਘਾਟ ਨਹੀਂ ਆਉਣ ਦਿੱਤੀ ਜਾਂਦੀ ਹੈ ਨਾ।
ਜੀ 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 ਉਹ ਕੋਈ ਪੈਸਾ ਕਰਕੇ ਰੁਕ ਜਾਂਦਾ ਹੈ ਕੰਮ, ਫਿਰ ਉਹ ਠੇਕੇਦਾਰ ਕੋਰਟ ਚੱਲ ਜਾਂਦਾ।
ਬਿਲਕੁਲ।
ਹੁਣ ਪੈਸੇ ਦੀ ਕਮੀ ਨਹੀਂ ਹੈ, ਤਾਂ ਉਹ ਪੈਸਾ ਫੰਡ ਹੋ ਰਿਹਾ ਔਰ ਨਾਲੋਂ ਨਾਲ ਅੱਗੇ ਚੱਲ ਰਿਹਾ ਕੰਮ।
ਇਹ ਪ੍ਰੋਗਰਾਮ ਸਾਰੇ ਜਿਹੜੇ ਆ, ਇਹ ਇੱਕ ਪ੍ਰੋਗਰਾਮ ਚੱਲ ਰਿਹਾ ਕੇਂਦਰ ਸਰਕਾਰ ਦਾ PM Gati Shakti national master plan, ਉਹਦੇ ਤਹਿਤ ਹੈ, ਜਿਹਦੇ ਵਿੱਚ ਬਹੁਤ ਸਾਰਾ ਜਿਹੜਾ ਸਾਡਾ ਮੁੱਢਲਾ ਢਾਂਚਾ ਆ ਉਹਦੇ ਉੱਤੇ ਫੋਕਸ ਕੀਤਾ ਜਾ ਰਿਹਾ। ਕੀ ਤੁਸੀਂ ਇਸ ਜਿਹੜਾ ਪ੍ਰੋਗਰਾਮ ਹੈ ਪ੍ਰਧਾਨ ਮੰਤਰੀ ਸਾਹਿਬ ਦਾ ਗਤੀ ਸ਼ਕਤੀ ਵਾਲਾ, ਇਹਨੂੰ ਕਿਸ ਨਜ਼ਰ ਨਾਲ ਦੇਖਦੇ ਹੋ ਕਿ ਇਹਦੇ 'ਚ ਹਵਾਈ ਯਾਤਰਾ ਔਰ ਜਿਹੜਾ ਸਮੁੰਦਰੀ ਯਾਤਰਾ, ਸੜਕੀ ਯਾਤਰਾ, ਹਰ ਕਿਸੇ ਦੇ ਵਿੱਚ ਜਿਹੜਾ ਮੁੱਢਲਾ ਢਾਂਚਾ ਉਹਨੂੰ ਕਾਇਮ ਕਰਨ ਦੇ ਉੱਤੇ ਜ਼ੋਰ ਦਿੱਤਾ ਜਾ ਰਿਹਾ?
ਬਿਲਕੁਲ, ਮੈਂ ਥੋੜੀ ਦੇਰ ਪਹਿਲੇ ਕਹਿ ਕੇ ਵੀ ਹਟਿਆ ਕਿ ਹਵਾਈ, ਰੇਲ ਤੇ ਰੋਡ ਤਿੰਨਾਂ ਦਾ ਇੱਕ ਨੈਟਵਰਕ ਇਸ ਤਰੀਕੇ ਨਾਲ ਬਣਾਇਆ ਜਾਂਦਾ ਹੈ ਕਿ ਜਿੱਥੇ ਹੁਣ ਸਪੋਜ਼ ਕਿਸੇ ਵੀ ਸ਼ਹਿਰ ਦੀ ਤਰੱਕੀ, ਅੱਜ ਆਪਾਂ ਜਲੰਧਰ ਖੜੇ ਹਾਂ, ਆਦਮਪੁਰ ਏਅਰਪੋਰਟ ਬਣਿਆ ਔਰ ਉਸ ਤੋਂ ਪਹਿਲੇ ਜਲੰਧਰ ਦੀ ਕਨੈਕਟੀਵਿਟੀ, ਜਲੰਧਰ ਬਹੁਤ ਖੂਬਸੂਰਤ ਸ਼ਹਿਰ ਹੈ, ਫਿਰ ਜਦ ਇਹਦੀ ਏਅਰ ਕਨੈਕਟੀਵਿਟੀ ਨਹੀਂ ਸੀ ਨਾ, ਤਾਂ ਇੱਦਾਂ ਲੱਗਦਾ ਸੀਗਾ ਵੀ ਕੋਈ ਵੀ ਵਿਦੇਸ਼ ਤੋਂ, ਖਾਸ ਕਰਕੇ ਵਪਾਰੀਆਂ ਵਾਸਤੇ ਬਹੁਤ ਇੰਪੋਰਟੈਂਟ ਹੁੰਦਾ ਹੈ ਕਿ ਵੀ ਤੁਹਾਡੇ ਸ਼ਹਿਰ ਦੀ ਕਨੈਕਟੀਵਿਟੀ ਅਗਰ ਬਾਈ ਏਅਰ ਵੀ ਹੈਗੀ ਹੈ, ਬਾਈ ਰੋਡ ਤੇ ਹੈਗੀ ਹੈਗੀ ਹੈ, ਬਾਈ ਏਅਰ ਵੀ ਹੈਗੀ ਹੈ, ਤੇ ਤੁਹਾਡੇ ਬਿਜ਼ਨਸ ਨੂੰ ਬਹੁਤ ਇੱਕ ਤਰੀਕੇ ਨਾਲ ਹੁੰਗਾਰਾ ਮਿਲਦਾ ਹੈ।
ਜੀ। ਹੂੰ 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 ਕਨੈਕਟੀਵਿਟੀ ਹੋਵੇ। ਜੀ। ਹੂੰ ਹੂੰ ਹੂੰ
ਔਰ ਮੈਨੂੰ ਲੱਗਦਾ ਇਸ ਤਰੀਕੇ ਨਾਲ ਕੰਮ ਜਿਹੜਾ ਕੀਤਾ ਜਾ ਰਿਹਾ, ਔਰ ਖਾਸ ਕਰਕੇ ਜਿਹੜੇ ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ, ਉਹਨਾਂ ਨੇ ਇਸ ਮੁੱਦੇ ਦੇ ਉੱਤੇ ਜਾਂ ਰੋਡ ਨੈਟਵਰਕ ਦੇ ਉੱਤੇ ਪੂਰਾ ਧਿਆਨ ਦਿੱਤਾ ਔਰ ਉਹਦਾ ਅਸਰ ਵੀ ਸਾਨੂੰ ਦੇਖਣ ਨੂੰ ਮਿਲ ਰਿਹਾ ਹੈ ਕਿ ਅੱਜ ਅਸੀਂ ਪੰਜਾਬ ਦੇ ਵਿੱਚ ਇਹ ਤੇ ਸ਼ੁਰੂ ਤੋਂ ਹੀ ਕਹਿੰਦੇ ਸੀ, ਜਿਸ ਤਰ੍ਹਾਂ ਅਮਿਤ ਜੀ ਨੇ ਵੀ ਕਿਹਾ ਕਿ ਸਾਡੇ ਇੱਥੇ ਰੋਡ ਨੈਟਵਰਕ ਦੂਜੇ ਸੂਬਿਆਂ ਤੋਂ ਕੰਪੈਰੀਟਿਵਲੀ ਬੈਟਰ ਹੈਗਾ, ਔਰ ਲੇਕਿਨ ਇੱਥੇ ਮੰਡੀਕਰਨ ਜਿਹੜਾ ਹੈਗਾ ਨਾ, ਉਹਦੇ ਕਰਕੇ ਵੀ ਇੰਟਰਨਲ ਰੋਡ, ਲਿੰਕ ਰੋਡ ਜਿਹਨੂੰ ਕਹਿੰਦੇ ਆ, ਉਹਦਾ ਵੀ ਰੱਖ ਰਖਾਅ ਬੜਾ ਵਧੀਆ ਤਰੀਕੇ ਨਾਲ ਹੁੰਦਾ ਸੀ।
ਹੂੰ ਜੀ। ਹੂੰ
ਕੁਝ ਟਾਈਮ ਤੋਂ ਥੋੜ੍ਹਾ ਜਿਹਾ ਕੰਮ ਖਤਮ, ਮਤਲਬ ਬੰਦ ਹੋਇਆ, ਪਰ ਅਲਟੀਮੇਟਲੀ ਸਾਡਾ ਪੰਜਾਬ ਦਾ ਸੂਬਾ ਔਰ ਕੇਂਦਰ ਦੇ ਨਾਲ ਜੇ ਸਾਡਾ ਇੱਕ ਸਿਸਟਮ ਜਿਹਾ ਚੱਲੇ, ਇੱਥੇ ਪ੍ਰੋਬਲਮ ਆਉਂਦੀ ਹੈ ਐਕਵੀਜ਼ੀਸ਼ਨ ਦੇ ਵਾਸਤੇ।
ਹੂੰ ਜੀ।
ਤੁਸੀਂ ਭਾਰਤਮਾਲਾ ਪ੍ਰੋਜੈਕਟ ਦੀ ਗੱਲ ਕਰ ਹੀ ਰਹੇ ਹੋ, ਕੁਝ ਜਗ੍ਹਾ ਦੇ ਉੱਤੇ ਜ਼ਮੀਨ ਦੀ ਐਕਵੀਜ਼ੀਸ਼ਨ ਨੂੰ ਲੈ ਕੇ ਪ੍ਰੋਬਲਮ ਆਉਂਦੀ ਹੈ, ਪਰ ਉਸ ਪ੍ਰੋਬਲਮ ਨੂੰ ਸੂਬੇ ਦੀ ਸਰਕਾਰ ਟੈਕਲ ਕਰਦੀ ਹੁੰਦੀ ਹੈ ਔਰ ਸੂਬੇ ਦੀ ਸਰਕਾਰਾਂ ਜਾਂ ਫਿਰ ਕੇਂਦਰ ਸਰਕਾਰ ਦੋਨੋਂ ਮਿਲ ਕੇ ਜਦ ਕਿਸੇ ਵੀ ਪ੍ਰੋਜੈਕਟ ਨੂੰ ਸਹੀ ਤਰੀਕੇ ਨਾਲ ਸਿਰੇ ਚੜਾਉਂਦੀ ਹੈ ਤੇ ਉਹਦੇ ਨਾਲ ਸੂਬੇ ਦੀ ਤਰੱਕੀ ਤੇ ਹੁੰਦੀ ਹੁੰਦੀ ਹੈ, ਪਰ ਕੇਂਦਰ ਦੀ ਵੀ।
ਹੂੰ ਹੂੰ ਜੀ। ਹੂੰ
ਹਾਂ, ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹਾਂਗਾ,
ਅੱਛਾ, ਆਮ ਤੌਰ ਤੇ ਕੀ ਹੁੰਦਾ, ਜਿਹੜੀ ਤੁਸੀਂ ਗੱਲ ਕਰਦੇ ਹੋ ਭੂਮੀ ਅਧਿਗ੍ਰਹਿਣ ਬਿੱਲ ਦੀ ਤੁਸੀਂ ਗੱਲ ਕਰ ਰਹੇ ਆ ਕਿ ਜਿਹੜੀ ਭੂਮੀ ਲੈਣੀ ਹੈ ਉਸ ਪ੍ਰੋਜੈਕਟ ਵਾਸਤੇ, ਉਹਦੇ 'ਚ ਬੜੀਆਂ ਦਿੱਕਤਾਂ ਆ ਜਾਂਦੀਆਂ, ਕਈ ਵਾਰ ਕੋਰਟ ਕੇਸਸ ਹੋ ਜਾਂਦੇ ਆ ਔਰ ਸਾਲਾਂ ਬੱਧੀ ਉਹ ਪ੍ਰੋਜੈਕਟ ਰੁਕ ਜਾਂਦਾ, ਉੱਥੇ ਫਿਰ ਕੀ ਹੁੰਦਾ?
ਉੱਥੇ ਉਹਨਾਂ ਨੇ ਇੱਕ ਗੈਪ ਰੱਖਿਆ ਹੋਇਆ, ਉਹ court case national highway act ਦੇ ਵਿੱਚ, ਨੈਸ਼ਨਲ ਹਾਈਵੇ ਦੇ ਨਾਲ ਕੋਈ ਕੋਰਟ ਕੇਸ ਨਹੀਂ ਹੁੰਦੇ।
ਹੂੰ ਅੱਛਾ
ਕੋਰਟ ਕੇਸ ਹੁੰਦੇ ਨੇ ਨੈਸ਼ਨਲ ਹਾਈਵੇ ਔਰ ਸੂਬੇ ਦੀ ਸਰਕਾਰ ਦੇ ਵਿੱਚ ਆਰਬੀਟ੍ਰੇਟਰ ਉਹਨਾਂ ਨੇ ਨਿਯੁਕਤ ਕੀਤੇ ਹੁੰਦੇ ਨੇ।
ਜੀ। ਹੂੰ
ਨਾਰਮਲੀ ਕਈ ਜ਼ਿਲ੍ਹਿਆਂ ਦਾ ਇੱਕ ਡਿਵੀਜ਼ਨਲ ਕਮਿਸ਼ਨਰ ਦੀ ਪੋਸਟ ਹੁੰਦੀ ਹੈ, ਉਹਨਾਂ ਨੂੰ ਬਤੌਰ ਆਰਬੀਟ੍ਰੇਟਰ, ਯਾਨੀ ਕਿਸਾਨਾਂ ਦੀ ਮੰਗਾਂ ਨੂੰ ਲੈ ਕੇ ਉਹ ਨੈਸ਼ਨਲ ਹਾਈਵੇ ਨੂੰ ਕਨਵਿੰਸ ਕਰਦੇ ਨੇ ਕਿ ਇਹਨਾਂ ਦੀ ਮੰਗ ਠੀਕ ਹੈ ਜਾਂ ਗਲਤ ਹੈ, ਇਹ ਇਸ ਜਿਹੜੀ ਜਗ੍ਹਾ ਆਪਾਂ ਲੈ ਰਹੇ ਹਾਂ, ਕਿਉਂਕਿ ਬਹੁਤ ਸਾਰੇ ਮਾਮਲੇ ਦੇ ਵਿੱਚ ਜੇ ਖੇਤਾਂ ਦੇ ਵਿੱਚੋਂ ਕੋਈ ਜ਼ਮੀਨ ਨਿਕਲਦੀ ਹੈ, ਹਾਈਵੇ ਨਿਕਲਦਾ ਹੈ, ਤਾਂ ਉਹਦੇ ਵਿੱਚ ਦੋਨੋਂ ਪਾਸੇ ਦੇ ਵਿੱਚ ਉਹਨਾਂ ਦੀ ਜ਼ਮੀਨ ਡਿਵਾਈਡ ਹੋ ਜਾਂਦੀ ਹੈ।
ਹੂੰ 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 ਜੀ। ਹੂੰ
ਉੱਥੇ ਪੈਸੇ ਨੂੰ ਲੈ ਕੇ, ਉਹਦੇ ਮੁਆਵਜ਼ੇ ਨੂੰ ਲੈ ਕੇ ਕੋਈ ਇੱਕ ਦਿੱਕਤਾਂ ਤੇ ਆਉਂਦੀ ਹੈ, ਪਰ ਇਹਦੇ ਵਾਸਤੇ ਆਰਬੀਟ੍ਰੇਟਰ ਬੈਠੇ ਹੋਏ ਨੇ ਔਰ 90% ਕੇਸਿਸ ਦੇ ਵਿੱਚ ਫੈਸਲਾ ਉਹ ਜ਼ਮੀਨ ਵੇਚਣ ਵਾਲਿਆਂ ਦੇ ਹੱਕ 'ਚ ਹੁੰਦਾ ਹੈ।
ਆਂਦੀ। ਅੱਛਾ ਜੀ। ਹੂੰ
ਭਾਵੇਂ ਨੈਸ਼ਨਲ ਹਾਈਵੇ ਐਕਟ ਦੇ ਵਿੱਚ ਅਥਾਰਟੀ ਨੂੰ ਬਹੁਤ ਪਾਵਰ ਹੈ, ਪਰ ਉਸ ਪਾਵਰ ਦਾ ਮਿਸਯੂਜ਼ ਇਸ ਕਰਕੇ ਨਹੀਂ ਹੋ ਪਾਉਂਦਾ ਕਿ ਮਿਊਚੁਅਲੀ ਐਗਰੀਡ ਪ੍ਰਾਈਸ ਦੇ ਉੱਤੇ ਇਹ ਜ਼ਮੀਨ ਦਾ ਲੈਣ ਦੇਣ ਹੁੰਦਾ ਔਰ ਨੈਸ਼ਨਲ ਹਾਈਵੇ ਪ੍ਰੋਜੈਕਟ ਦੇ ਵਿੱਚ ਕਿਸੇ ਵੀ ਤਰੀਕੇ ਦੇ ਹਿੰਡਰੈਂਸ।
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਜ਼ਮੀਨ ਲੈਣ ਵਾਸਤੇ ਆਰਬੀਟ੍ਰੇਟਰ ਹੈਗੇ ਆ, ਉਹ ਸੈਟਿੰਗ ਕਰਦੇ ਆ ਔਰ ਜਿਹੜੇ ਨੈਸ਼ਨਲ ਹਾਈਵੇਜ਼ ਹੈਗੇ ਆ, ਤੁਸੀਂ ਦੇਖ ਰਹੇ ਹੋ ਸੜਕ ਦੇ ਉੱਤੇ ਆਪਣੀ ਸਕਰੀਨ ਦੇ ਉੱਪਰ ਵੀ, ਜਿਹੜੇ ਨੈਸ਼ਨਲ ਹਾਈਵੇਜ਼ ਹੁੰਦੇ ਆ, ਇਹਨਾਂ ਦੇ ਵਿੱਚ ਆਮ ਤੌਰ ਤੇ ਘੱਟ ਸੰਭਾਵਨਾ ਹੁੰਦੀ ਹੈ ਇਸ ਤਰ੍ਹਾਂ ਦੇ ਝਗੜਿਆਂ ਦੀ, ਕਿਉਂਕਿ ਕੇਂਦਰ ਔਰ ਸੂਬਿਆਂ ਦੇ ਵਿੱਚ ਅਕਸਰ ਇਸ ਦੇ ਬਾਰੇ 'ਚ ਗੱਲਬਾਤ ਹੁੰਦੀ ਰਹਿੰਦੀ ਹੈ। ਜੇ ਮੈਂ ਗੱਲ ਕਰਾਂ ਅਮਿਤ ਜੀ, ਤੁਸੀਂ ਸੜਕਾਂ ਦੇ ਜਾਲ ਦੀ ਗੱਲ ਕਰਦੇ ਸੀ, ਖਾਸ ਕਰ ਤੁਹਾਡਾ ਫੋਕਸ ਪੰਜਾਬ ਦੇ ਉੱਤੇ ਤੇ ਬਹੁਤ ਵਧੀਆ ਦੱਸਿਆ ਪਹਿਲੇ ਵੀ। ਹਿਮਾਚਲ ਟੂਰਿਜ਼ਮ ਨੂੰ ਸੁਭਾਵਕ ਹੈ ਕਿ ਇਹਦੇ ਨਾਲ ਗਤੀ ਮਿਲੇਗੀ। ਕੀ ਤੁਸੀਂ ਸੋਚਦੇ ਹੋ ਕਿ ਪੰਜਾਬ ਦੇ ਵਿੱਚ ਐਂਟਰੀ ਦੇ ਵੀ ਇਹ ਮੇਨ ਰਸਤੇ ਹੈਗੇ ਆ ਤੇ ਪੰਜਾਬ ਟੂਰਿਜ਼ਮ ਵੱਲ ਨੂੰ ਵੀ ਇਹਦਾ ਕੋਈ ਫਾਇਦਾ ਹੋਣ ਵਾਲਾ?
ਨਹੀਂ, ਬਿਲਕੁਲ ਜੀ। ਦੇਖੋ, ਇਹ ਤਾਂ ਜਦੋਂ ਫਾਇਦਾ ਹੁੰਦਾ ਤਾਂ ਸਾਰੇ ਹੁੰਦਾ ਹੈ ਟੂਰਿਜ਼ਮ। ਤੁਸੀਂ ਹਿਮਾਚਲ ਜਾਣਾ ਹੋਏ, ਪਹਿਲੇ ਹਿਮਾਚਲ ਜਾਣ ਲਈ ਗੱਲ ਹੋਈ ਹੋਈ ਕਿ ਰੋਡ ਇਨਫਰਾਸਟ੍ਰਕਚਰ, ਹੁਣ ਮਨਾਲੀ ਤੁਸੀਂ ਪਹਿਲੇ ਇੱਕ ਟਾਸਕ ਹੁੰਦੀ ਸੀ ਕਿ 11 ਘੰਟੇ ਬੰਦਾ ਰੱਖ ਕੇ ਚੱਲਦਾ ਸੀ ਕਿ 11 ਘੰਟੇ ਜੇ ਜਲੰਧਰੋਂ ਹੀ ਜਾਣਾ ਤਾਂ 11 ਘੰਟੇ ਲੱਗ ਜਾਣੇ ਆ, ਪਹਿਲੇ ਉਹ ਰੂਟ ਤੇ ਪਹੁੰਚਾਂਗੇ ਫਿਰ ਹੁਣ ਜੋ ਉਹ ਸਫ਼ਰ ਹੈ ਜੋ ਦੱਸਦੇ ਨੇ ਕਿ ਮੈਂ ਜਾ ਨਹੀਂ ਪਾਇਆ ਹਜੇ, ਪਰ ਕਹਿੰਦੇ ਕਿ ਉਸ ਤੋਂ ਬਾਅਦ 7 7 6 7 ਘੰਟੇ ਦਾ ਸਫ਼ਰ ਰਹਿ ਗਿਆ ਹੈ।
ਜੀ ਜੀ
ਤੁਸੀਂ ਸ਼ਿਮਲੇ ਜਾਣਾ ਹੋਏ, ਤੁਸੀਂ 3.5 ਘੰਟੇ ਚੰਡੀਗੜ੍ਹੋਂ ਪਹੁੰਚ ਜਾਂਦੇ ਹੋ। ਔਰ ਜਦੋਂ ਇਹ ਵਾਲੇ ਹਾਈਵੇਜ਼ ਜਿਹੜੇ ਗੇਟਵੇਜ਼ ਬਣ ਗਏ, ਕਿਉਂਕਿ ਕਈ ਵਾਰ ਸ਼ਹਿਰਾਂ ਦੇ ਅੰਦਰ, ਚੰਡੀਗੜ੍ਹ ਦੇ ਅੰਦਰ ਐਂਟਰ ਕਰਨਾ ਇੱਕ ਬਹੁਤ ਬੜਾ ਟਾਸਕ ਹੁੰਦਾ ਸੀ।
ਬਿਲਕੁਲ।
ਚੰਡੀਗੜ੍ਹ ਦੇ ਅੰਦਰ ਅੰਦਰ ਹੀ ਸ਼ਹਿਰ ਦੇ ਅੰਦਰ 1.5 ਘੰਟੇ ਖਾ ਜਾਂਦੇ ਸੀ। ਐਦਾਂ ਹੀ ਪੰਜਾਬ ਹੈ। ਤੁਸੀਂ ਹੁਣ ਜਦੋਂ ਦਾ ਨੈਸ਼ਨਲ ਹਾਈਵੇ ਬਣ ਗਿਆ, ਅੰਮ੍ਰਿਤਸਰ ਦਾ ਟੂਰਿਜ਼ਮ ਤੁਸੀਂ ਦੇਖੋ, ਉਹਦਾ 100% ਕੰਟਰੀਬਿਊਸ਼ਨ ਰਹੀ ਹੋਏਗੀ ਕਿ ਜਦੋਂ ਦਾ ਕੋਰੀਡੋਰ ਬਣ ਗਿਆ, ਜਿਹੜਾ ਗੋਲਡਨ ਕੋਰੀਡੋਰ ਆਪਾਂ ਕਹਿੰਦੇ ਆ, ਉੱਪਰੋਂ ਉੱਪਰ ਤੁਸੀਂ ਜਿਹੜੇ ਲੋਕ, ਕਿਉਂਕਿ ਸਿਰਫ ਕਈ ਵਾਰ ਸਿਰਫ ਗੋਲਡਨ ਟੈਂਪਲ ਲਈ ਆ ਰਹੇ ਨੇ, ਕਿਉਂਕਿ ਇੱਕ ਬਹੁਤ ਸ਼ਰਧਾ ਦਾ ਕੇਂਦਰ ਹੈ, ਤਾਂ ਉਹ ਸਿੱਧੇ ਉੱਪਰੋਂ ਆਉਂਦੇ ਨੇ ਔਰ ਸਿੱਧੇ ਅੰਦਰ ਪਾਰਕਿੰਗ 'ਚ ਪਹੁੰਚਦੇ ਨੇ।
ਬਿਲਕੁਲ ਵਧੀਆ। ਜੀ। ਹੂੰ ਹੂੰ ਬਿਲਕੁਲ,
ਉਹ ਕਿਤੇ ਸ਼ਹਿਰ ਦੇ ਅੱਗੇ ਕੀ ਹੁੰਦਾ ਸੀ, ਬੰਦਾ ਇਹੀ ਕਤਰਾ ਜਾਂਦਾ ਸੀ ਕਿ ਯਾਰ ਸ਼ਹਿਰ ਦੇ ਵਿੱਚ।
ਟਾਈਮ ਬਹੁਤ ਲੱਗਣਾ।
ਹੁਣ ਇਹ ਹੈ ਕਿ ਜਿਹੜਾ ਆ ਰਿਹਾ ਉਹ ਵੀ ਵਿਜ਼ਿਟ ਕਰ ਰਿਹਾ। ਤੁਸੀਂ ਵਾਹਗਾ ਜਾ ਰਹੇ ਹੋ, ਜੇ ਤੁਸੀਂ ਉਧਰ ਅਟਾਰੀ ਬਾਰਡਰ ਤੇ ਜਾਣਾ ਹੈ ਤਾਂ ਤੁਸੀਂ ਬਾਹਰੋਂ ਬਾਹਰ ਨਿਕਲਦੇ ਹੋ, ਇਹੀ ਬਾਈਪਾਸ ਵਾਲੀ ਗੱਲ, ਕਿਹੜਾ ਜਿਹੜਾ ਬਾਈਪਾਸ ਬਣ ਗਿਆ ਹੋਇਆ ਰਣਜੀਤ ਐਵਨਿਊ ਵੱਲੋਂ, ਉਧਰੋਂ ਬਾਹਰੋਂ ਬਾਹਰ ਨਿਕਲਦੇ ਹੋ, ਤੁਸੀਂ ਉੱਥੇ ਪਹੁੰਚ ਜਾਂਦੇ ਹੋ।
ਹੂੰ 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 ਹੂੰ
ਤਾਂ ਉਹ ਟੂਰਿਜ਼ਮ 'ਚ ਤਾਂ ਮਤਲਬ ਲਾਜ਼ਮੀ ਹੈ ਕਿ ਫਰਕ ਪਏਗਾ ਪਏਗਾ। ਟੂਰਿਜ਼ਮ ਦੇ ਨਾਲ ਹਰ ਹਰ ਸੈਕਟਰ 'ਚ ਫਰਕ ਪੈਣਾ।
ਹੂੰ ਹੂੰ
ਜਿਹਨੇ ਜਿੱਥੇ ਜਿੱਥੇ ਜਾਣਾ ਹੈ, ਹਰ ਕੋਈ ਅੱਜ ਟਾਈਮ ਕਾਲ 'ਚ ਹੈ ਤਾਂ ਉਹ ਕਿਤੇ ਨਾ ਕਿਤੇ ਟਾਈਮ ਸਾਥ ਦਿੰਦਾ ਹੈ।
ਬਿਲਕੁਲ। ਟੂਰਿਜ਼ਮ ਇੱਕ ਅਜਿਹੀ ਚੀਜ਼ ਹੈ ਜਿਹਦੇ ਨਾਲ ਹਰ ਖੇਤਰ ਦੇ ਉੱਤੇ, ਚਾਹੇ ਉਹ ਰੁਜ਼ਗਾਰ ਦਾ ਖੇਤਰ ਹੈ, ਚਾਹੇ ਉਹ ਹੋਟਲ ਲਾਈਨ ਦਾ ਖੇਤਰ ਹੈ, ਉਹਦੇ ਨਾਲ ਵੱਡਾ ਫਰਕ ਆਉਂਦਾ ਆ। ਔਰ ਅਸੀਂ ਹਮੇਸ਼ਾ ਹੀ ਉਮੀਦ ਕਰਦੇ ਆ ਕਿ ਪੰਜਾਬ ਜਿਹੜਾ ਟੂਰਿਜ਼ਮ ਦਾ ਕੇਂਦਰ ਬਣੇ, ਇਹ ਟੂਰਿਜ਼ਮ ਦੀ ਹੱਬ ਬਣ ਕੇ ਉੱਭਰਨਾ ਚਾਹੀਦਾ। ਸਰਕਾਰਾਂ ਇਹਦੇ ਵਾਸਤੇ ਬਹੁਤ ਸਾਰਾ ਕੋਸ਼ਿਸ਼ ਵੀ ਕਰਦੀਆਂ।
ਹਾਂ, ਇਹਦੇ ਵਿੱਚ ਉਹ ਵੀ ਦੇਖੋ, ਮੈਂ ਤੁਸੀਂ ਹਾਈਵੇਜ਼ ਤੇ ਦੇਖੋ, ਜਿੰਨੇ ਹਾਈਵੇ ਨਵੇਂ ਡਿਵੈਲਪ ਹੋਏ ਜਾਂ ਐਕਸਪ੍ਰੈਸਵੇਜ਼, ਇਹਨਾਂ ਤੇ ਜਿਹੜਾ ਰੀਅਲ ਐਸਟੇਟ ਤੁਸੀਂ ਦੇਖੋ ਉਸਨੇ ਕਿਸ ਤਰ੍ਹਾਂ ਉਹਨਾਂ ਨੂੰ ਜੈਕਅਪ ਕਰਤਾ।
ਭਾਸਕਰ ਜੀ। ਜੀ ਹਾਂ। ਹੂੰ ਹੂੰ
ਜਿੰਨੇ ਵੀ ਤੁਸੀਂ ਚੰਡੀਗੜ੍ਹ ਵਾਲੇ ਤੇ ਜਾਓ ਜਾਂ ਇਹਦੇ ਤੇ ਜਾਓ, ਕਿੰਨੇ ਬੜੇ ਅੱਜ ਕੱਲ ਜਿਹੜੇ ਕੰਪਲੈਕਸ ਤਾਂ ਨਹੀਂ ਕਹਿ ਸਕਦੇ, ਉਹ ਜਿਹੜੀਆਂ ਸੋਸਾਇਟੀਜ਼ ਬਣ ਰਹੀਆਂ ਫੋਰਨ ਪੈਟਰਨ ਤੇ, ਕਿ ਬਾਹਰ ਐਰੋ ਸਿਟੀ ਬਣ ਜਾਂਦਾ ਹੈ, ਦੂਜੀ ਜਗ੍ਹਾ ਉਹ ਬਣ ਜਾਂਦਾ, ਉਹ ਬਾਹਰ ਉਹ ਹਾਈਵੇਜ਼ ਤੇ ਹੀ ਡਿਵੈਲਪ ਹੋ ਰਹੇ ਨੇ, ਕਿਉਂਕਿ ਜਿਹੜਾ ਟਰੈਵਲ ਕਰ ਰਿਹਾ ਉਹਨੇ ਰੁਕਣਾ ਵੀ ਹੈ, ਉਹਨੇ ਖਾਣਾ ਵੀ ਹੈ, ਪੀਣਾ ਵੀ ਹੈ, ਸਭ ਬੈਠਣਾ ਕਰਨਾ ਹੈ।
ਹੂੰ ਬਿਲਕੁਲ ਯੈਸ ਯੈਸ ਇਹਦਾ ਇੱਕ ਬਹੁਤ ਅੱਛਾ ਜਿਹੜਾ ਇੰਪੈਕਟ ਵੀ ਜਾਂਦਾ ਹੈ, ਇਹਦਾ ਅਸਰ ਜਿਹੜਾ ਦੇਖਣ ਵਾਸਤੇ ਮਿਲਦਾ ਕਿ ਸਾਡਾ ਦੇਸ਼ ਵੀ ਜਿਹੜਾ ਹੁਣ ਵਿਕਸਿਤ ਦੇਸ਼ਾਂ ਦੀ ਸ਼੍ਰੇਣੀ ਵਿੱਚ ਹੌਲੀ ਹੌਲੀ ਜਾਂਦਾ ਹੈ।
ਆਏਗਾ।
ਭਾਸਕਰ ਜੀ, ਕਈ ਵਾਰ ਇੱਕ ਸ਼ੰਕਾ ਉਪਜਦਾ ਹੈ ਕਿ ਜਦੋਂ ਨੈਸ਼ਨਲ ਹਾਈਵੇ ਜਾਂ ਹਾਈਵੇਜ਼ ਦੀ ਗੱਲ ਕਰਦੇ ਹਾਂ, ਸੜਕਾਂ ਦੀ ਗੱਲ ਕਰਦੇ ਹਾਂ, ਟੋਲ ਇੱਕ ਬਹੁਤ ਵੱਡਾ ਦਿਮਾਗ ਦੇ ਵਿੱਚ ਕਨਸੈਪਟ ਆਉਂਦਾ ਲੋਕਾਂ ਦੇ ਕਿ ਬਈ ਦੇਖੋ ਅਸੀਂ ਜੀਰਕਪੁਰ ਵੱਲੋਂ ਵੜਨਾ ਹੈ, ਬਾਈਪਾਸ ਜਾਣਾ, ਇਹ ਨਾ ਹੋਵੇ ਕਿ 19 ਕਿਲੋਮੀਟਰ ਪਾਰ ਕਰਦਿਆਂ ਕਰਦਿਆਂ ਸਾਨੂੰ ਬਹੁਤ ਵੱਡੀ ਸਾਡੀ ਜੇਬ ਖਾਲੀ ਹੋ ਜਾਏ।
ਵੈਸੇ ਜਦ ਅਮਿਤ ਜੀ ਜਦ ਕਹਿ ਰਹੇ ਸੀ ਨਾ ਕਿ ਨੈਸ਼ਨਲ ਹਾਈਵੇ ਦੇ ਕੋਲ ਪੈਸਾ ਬਹੁਤ ਹੈ, ਉਹ ਪੈਸਾ ਬਹੁਤ ਹੈ, ਉਹ ਤੁਹਾਨੂੰ ਪਤਾ ਲੱਗਦਾ ਤੁਸੀਂ ਲੁਧਿਆਣੇ ਜਾਓ, ਜਿੰਨੇ ਕੁ ਪੈਸੇ ਲੱਗ ਜਾਂਦੇ ਨੇ।
ਕੀ ਲੱਗਦਾ ਤੁਹਾਨੂੰ ਟੋਲਸ ਦੇ ਬਾਰੇ 'ਚ? ਹਾਂ। ਹੂੰ
ਅਮਿਤ ਜੀ ਤੇ ਲੁਧਿਆਣੇ ਦੇ ਵਿੱਚ ਇਹਨਾਂ ਦਾ ਘਰ ਵੀ ਹੈਗਾ ਤੇ ਇਹ ਤੇ ਅਕਸਰ ਜਾਂਦੇ ਹੋਣਗੇ, ਪਤਾ ਨਹੀਂ ਇਹਨਾਂ ਦਾ ਟੋਲ ਤੇ ਫ੍ਰੀ ਹੋਏਗਾ ਕਿ ਨਹੀਂ,
ਹਾਂ
ਮੰਥਲੀ ਪਾਸ ਬਣ ਜਾਂਦਾ।
ਲੇਕਿਨ ਜਿੰਨੇ ਕੁ ਪੈਸੇ ਉਸ ਟੋਲ ਤੇ ਲੱਗਦੇ ਆ ਨਾ, ਉਸ ਤੋਂ ਬਾਅਦ ਇਸ ਗੱਲ ਤੇ ਯਕੀਨ ਹੋ ਜਾਂਦਾ ਵੀ ਨੈਸ਼ਨਲ ਹਾਈਵੇ ਕੋਲ ਬਹੁਤ ਪੈਸਾ ਹੈ।
ਹੂੰ ਜੀ।
ਔਰ ਇਹਦੇ ਵਿੱਚ ਮੈਨੂੰ ਲੱਗਦਾ ਥੋੜ੍ਹਾ ਜਿਹਾ ਪ੍ਰੋਜੈਕਟਸ ਬਣਦੇ ਨੇ ਪੈਸਾ, ਕਿਉਂਕਿ ਬਹੁਤ ਸਾਰੀ ਸੜਕਾਂ PPP mode ਤੇ ਬਣਦੀ ਹੈ, ਪ੍ਰਾਈਵੇਟ ਪਾਰਟਨਰਸ਼ਿਪ ਮੋਡ ਬਣਦਾ ਹੈ, ਉਹਦੇ ਵਿੱਚ ਠੇਕੇਦਾਰ ਆਪਣੀ ਜੇਬ ਤੋਂ ਵੀ ਪੈਸੇ ਖਰਚਦੇ ਨੇ ਤੇ ਫਿਰ ਉਹਦੀ ਕਮਾਈ ਆ ਜਿਹੜੇ ਟੋਲ ਪਲਾਜ਼ਾ ਦੇ ਰਾਹੀਂ ਹੁੰਦੀ ਹੈ।
ਹੂੰ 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 ਹੂੰ
ਨੈਸ਼ਨਲ ਹਾਈਵੇ ਦੇ ਟੋਲ ਜਿੱਥੇ ਵੀ ਲੱਗਦੇ ਨੇ, ਵੈਸੇ ਪੱਤਰਕਾਰਾਂ ਦੇ ਕਾਰਡ ਬਣੇ ਹੁੰਦੇ ਨੇ, ਪਰ ਉਹ ਨੈਸ਼ਨਲ ਹਾਈਵੇ ਤੇ ਘੱਟ ਹੀ ਚੱਲਦੇ ਨੇ, ਕਦੀ ਕਦੀ ਚੱਲ ਵੀ ਜਾਂਦੇ, ਕਦੀ ਕਦੀ ਨਹੀਂ ਵੀ ਚੱਲਦੇ।
ਹੂੰ ਹੂੰ
ਪਰ ਇਹਨਾਂ ਟੋਲ ਦੇ ਵਿੱਚ ਵੀ, ਕਿਉਂਕਿ ਫਾਸਟੈਗ ਜਦ ਤੁਸੀਂ ਬਣਾਉਂਦੇ ਹੋ, ਫਾਸਟੈਗ ਹੁਣ ਕੰਪਲਸਰੀ ਹੋ ਗਿਆ, ਔਰ ਉਹਦੇ ਵਿੱਚੋਂ ਤੁਹਾਡੇ ਕੋਲ ਕੋਈ ਕਾਰਡ ਕੂਡ ਵੀ ਹੋਏ ਤੇ ਕਈ ਵਾਰ ਕਾਰਡ ਦਿਖਾਉਣ ਤੋਂ ਪਹਿਲੇ ਹੀ ਤੁਹਾਡੀ ਗੱਡੀ ਦੇ ਪੈਸੇ ਕੱਟੇ ਹੁੰਦੇ ਨੇ, ਐਦਾਂ ਦੇ ਵੀ ਹਾਲਾਤ ਹੁੰਦੇ ਨੇ ਇਹਦੇ ਵਿੱਚ।
ਹੂੰ ਬਿਲਕੁਲ ਜੀ ਜੀ ਜੀ। ਇੱਕ ਦਿਨ ਨਿਤਿਨ ਗਡਕਰੀ ਜੀ ਦਾ ਇੱਕ ਬਿਆਨ ਬੜਾ ਹਾਈਲਾਈਟ ਹੋ ਰਿਹਾ ਸੀ ਕਿ ਮੈਂ ਸੜਕ 'ਤੇ ਚੜ੍ਹਨੇ ਕਾ ਹੀ ਟੋਲ ਲਗਾ ਦੂੰਗਾ।
ਹਾਂ, ਜਿਸ ਦੇਖੋ ਜਿਸ ਤਰੀਕੇ ਨਾਲ ਇਹ ਗੱਲਾਂ ਚੱਲ ਰਹੀ ਹੈ, ਪਰ ਡਿਵੈਲਪਮੈਂਟ ਹੋਏ ਨਾ ਤੇ ਫਿਰ ਟੋਲ ਦੇਣਾ ਵੀ ਕਈ ਵਾਰ ਨਹੀਂ ਮਾੜਾ ਲੱਗਦਾ।
ਜੀ ਜੀ, ਚੁੱਭਦਾ ਨਹੀਂ। ਹੂੰ
ਕਾਰਨ ਕਿ
ਮੈਂ ਕਹਿੰਦਾ ਦੇਖੋ, ਟੋਲ ਦਾ ਬੇਸਿਕਲੀ ਪੁਆਇੰਟ ਹੈ, ਤੁਸੀਂ ਜਦੋਂ ਦਿੱਲੀ ਨੋਇਡਾ ਜਾਣਾ ਹੈ, ਤੁਸੀਂ ECR ਤੇ ਵੜਦੇ ਹੋ, ਈਸਟਰਨ ਪੈਰੀਫਰੀ, ਉੱਥੇ ਤੁਸੀਂ ਦਿੰਦੇ ਹੋ, ਜਾਇਜ਼ ਹੈ, ਔਰ ਜਿੰਨਾ ਤੁਸੀਂ ਚੱਲੇ ਹੋ ਓਨਾ ਦੇ ਦਿੰਦੇ ਹੋ, ਔਰ ਸਟਾਪੇਜ ਨਹੀਂ ਹੈ।
ਜੀ ਜੀ ਹਾਂ
ਹੁਣ ਜਿੱਦਾਂ ਲੁਧਿਆਣੇ ਟੋਲ ਦੀ ਗੱਲ ਕੀਤੀ ਜੀ।
ਜੀ ਜੀ ਜੀ। ਮੈਨੂੰ ਰੋਕਣਾ ਪਏਗਾ, ਮਾਫੀ ਚਾਹੁੰਦਾ, ਸਮਾਂ ਹੋ ਗਿਆ। ਭਾਸਕਰ ਜੀ ਤੁਹਾਡਾ, ਅਮਿਤ ਜੀ ਤੁਹਾਡਾ ਬਹੁਤ ਸ਼ੁਕਰੀਆ, ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਖੁੱਲ੍ਹੀ ਗੱਲਬਾਤ ਕੀਤੀ ਹੈ। ਪਿਆਰੇ ਦੋਸਤੋ, ਅਸੀਂ ਬੜੇ ਖੁਸ਼ੀ ਦੇ ਮੂਡ ਵਿੱਚ ਬੈਠੇ ਹਾਂ ਕਿ ਪੰਜਾਬ ਨੂੰ ਵੀ ਸੜਕੀ ਆਵਾਜਾਈ ਦੇ ਵਿੱਚ ਬਣਦਾ ਹਿੱਸਾ ਕੇਂਦਰ ਸਰਕਾਰ ਵੱਲੋਂ ਮਿਲਿਆ। ਅਸੀਂ ਉਮੀਦ ਕਰਦੇ ਹਾਂ ਕਿ ਪ੍ਰੋਜੈਕਟ ਜਲਦੀ ਨਾਲ ਨੇਪਰੇ ਚੜ੍ਹੇਗਾ ਔਰ ਜਿਹੜਾ ਸਾਡਾ ਸਫ਼ਰ ਹੈ ਉਹ ਹੋਰ ਵੀ ਸੁਹਾਣਾ ਹੋਏਗਾ, ਤਾਂ ਕਿ ਜੋ ਮੈਂ ਸ਼ੁਰੂ 'ਚ ਬੋਲਿਆ ਜ਼ਿੰਦਗੀ ਇੱਕ ਸਫ਼ਰ ਹੈ ਸੁਹਾਣਾ, ਉਹ ਸੁਹਾਣੇ ਸਫ਼ਰ ਨੂੰ ਅਸੀਂ ਇਹਨਾਂ ਸੜਕਾਂ ਦੇ ਉੱਤੇ ਵਧੀਆ ਤਰ੍ਹਾਂ ਨਾਲ ਰਨ ਕਰਦਿਆਂ ਹੋਇਆਂ ਅੱਗੇ ਵਧੀਏ। ਉਮੀਦ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਪ੍ਰੋਜੈਕਟ ਪੰਜਾਬ ਵਾਸਤੇ ਹੋਰ ਵੀ ਕੇਂਦਰ ਸਰਕਾਰ ਵੱਲੋਂ ਆਉਂਦੇ ਰਹਿਣਗੇ। ਅਸੀਂ ਨਵੇਂ ਵਿਸ਼ੇ ਨਾਲ ਫੇਰ ਜੁੜਾਂਗੇ ਤੁਹਾਡੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।